ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵਾਂ। ਵਾਂ ਪਿੰਡ ਬਿਲਕੁਲ ਨਜ਼ਦੀਕ ਸ਼ਬਾਜਪੁਰ ਤੇ ਤਰਨਤਾਰਨ ਤੋਂ ਤਕਰੀਬਨ ਦੋਸਤੋ ਇਹ ਪਿੰਡ ਪੰਦਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਆ। ਜਦੋਂ ਤਰਨਤਾਰਨ ਨੂੰ ਆਪਾਂ ਤਰਨਤਾਰਨ ਤੋਂ, ਠੀਕ ਹੈ ਜੀ, ਦਿਆਲਪੁਰ ਭਿੱਖੀਵਿੰਡ ਵਾਲੀ ਸੜਕ ਆਉਣੇ ਆ ਤੇ ਰਸਤੇ ਵਿੱਚ ਪਿੰਡ ਮਾਣੋਚੱਲ ਵੀ ਆਉਂਦਾ, ਇਸੇ ਸੜਕ ਦੇ ਉੱਪਰ ਪਿੰਡ ਸ਼ਬਾਜਪੁਰ ਵੀ ਆਉਂਦਾ ਤੇ ਵਾਂ ਪਿੰਡ ਵੀ ਇਸੇ ਸੜਕ ਦੇ ਉੱਪਰ ਆਉਂਦਾ। ਤਕਰੀਬਨ ਕੋਈ ਜ਼ਿਆਦਾ ਨਹੀਂ, ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਆ ਸਾਰੀ ਤਰਨਤਾਰਨ ਸਾਹਿਬ ਤੋਂ, ਠੀਕ ਹੈ ਜੀ। ਤੇ ਵੀਰ ਸ਼ੇਰੇ ਦੇ ਕੋਲ ਆਏ ਆ ਔਲਖ ਡੇਅਰੀ ਫਾਰਮ ਤੇ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਇਸ ਫਾਰਮ ਤੋਂ ਆਪਾਂ ਟੋਟਲ ਪੰਜ ਵਹਿੜਾਂ ਦਿਖਾਉਣੀਆਂ ਨੇ। ਇੱਕ ਤੋਕੜ ਗੱਬਣ, ਦੋ ਟੁਕੀਆਂ ਤਿਆਰੀ ਵਾਲੀਆਂ ਤੇ ਇੱਧਰ ਦੋ ਜਿਹੜੀਆਂ ਵਹਿੜਾਂ ਤੁਸੀਂ ਦੇਖੋਗੇ ਫਸਟ ਸੈਕਿੰਡ ਤੇ, ਇਹ ਦੋਵੇਂ ਤਾਜ਼ੀਆਂ ਸੱਜਰ ਸੂਈਆਂ ਨੇ, ਨਾਲ ਪ੍ਰੋਪਰ ਬੱਚੇ। ਕਿੰਨਾ ਦੁੱਧ ਮਿਲ ਕੇ ਇਹਨਾਂ ਥੱਲੇ ਹਾਜ਼ਰ ਆ, ਕੀ ਰੇਟ ਮੁੱਲ ਦੀਆਂ ਨੇ, ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ, ਵੀਡੀਓ ਤੁਸੀਂ ਐਂਡ ਤੱਕ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਰੂਟੀਨ ਦੇ ਵਿੱਚ ਕੰਟੀਨਿਊਸ ਵੀਡੀਓ ਦੇਖਿਆ ਕਰੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ, ਠੀਕ ਆ ਜੀ। ਸੋ ਅੱਜ ਤਰੀਕ ਜਿਹੜੀ ਹੈਗੀ ਆ ਦੋਸਤੋ ਅੱਠ ਮਾਰਚ ਤੇ ਸਮੇਂ ਦੀ ਗੱਲ ਕਰ ਲਈਏ ਤੇ ਸਾਢੇ ਬਾਰਾਂ ਵਜੇ ਦੁਪਹਿਰ ਦਾ ਸਮਾਂ, ਠੀਕ ਆ ਜੀ। ਸੋ ਮਾਰਨਿੰਗ ਜਿਹੜੇ ਹਿਸਾਬ ਨਾਲ ਪਸ਼ੂ ਚੋਏ ਚਵਾਏ ਆ, ਹੁਣ ਜਿੰਨੇ ਕੁ ਭਰੇ ਆ, ਹਵਾਨੇ ਚੱਡੇ ਬਣੇ ਥਣੇ ਆ, ਉਹ ਤੁਹਾਨੂੰ ਨਜ਼ਰ ਆ ਜਾਣਗੇ, ਠੀਕ ਆ ਜੀ। ਤੇ ਆਓ ਕਰਦੇ ਆ ਪੂਰੀ ਗੱਲਬਾਤ ਵੀਰ ਸ਼ੇਰੇ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਸ਼ੇਰੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਬੜੇ ਵਧੀਆ ਸ਼ੇਰੇ ਭਾਜੀ, ਠੀਕ ਠਾਕ?
ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਮਹਾਰਾਜ। ਹੋਰ ਕਿਵੇਂ ਕਾਇਮ ਸਿਹਤਾਂ?
ਸਭ ਵਧੀਆ, ਕਿਰਪਾ ਮਹਾਰਾਜ ਦੀ, ਬਹੁਤ ਵਧੀਆ।
ਕਰੀ ਜਾਂਦੇ ਕੰਮ ਕਾਰ ਫਿਰ ਜੋਰਾਂ ਸ਼ੋਰਾਂ ਤੇ?
ਹਾਂਜੀ ਹਾਂਜੀ, ਵਧੀਆ ਚੱਲੀ ਜਾਂਦੇ, ਚੱਲੀ ਜਾਂਦੇ, ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਂਦਾ ਸਾਰਾ ਕੁਝ ਵਧੀਆ।
ਚਲੋ ਇਸੇ ਤਰ੍ਹਾਂ ਚੱਲਣਾ ਚਾਹੀਦਾ ਭਰਾ, ਇਸੇ ਤਰ੍ਹਾਂ ਹੀ ਹੈ। ਲੈ ਵੀ ਸ਼ੇਰੇ ਵੀਰੇ, ਅੱਜ ਆਪਾਂ ਜਿਵੇਂ ਜ਼ਿਕਰ ਕਰ ਦਿੱਤਾ ਵੀ ਆਪਣੇ ਕੋਲ ਮਾਲ ਅੱਜ ਟੋਟਲ ਪੰਜ ਕੁ ਵਹਿੜਾਂ ਹੈਗੀਆਂ ਨੇ, ਜਿਹਦੇ ਵਿੱਚੋਂ ਤੋਕੜ ਵੀ ਗੱਬਣ ਵੀ ਆ ਗਈ ਆਪਣੇ ਕੋਲ, ਦੋ ਟੁਕੀਆਂ ਤਿਆਰੀ ਵਾਲੀਆਂ ਨੇ ਤੇ ਦੋ ਇਧਰ ਸੱਜਰ ਤਾਜ਼ੀਆਂ ਨੇ।
ਹਾਂਜੀ ਹਾਂ ਹਾਂਜੀ ਹਾਂਜੀ
ਠੀਕ ਹੈ ਜੀ। ਉਧਰ ਫਿਰ ਮਾਲ ਆਪਾਂ ਜਿਹੜਾ ਪਾਇਆ ਸੀਗਾ ਸਾਰੇ ਪਸ਼ੂ ਹੋ ਹੋ ਗਏ ਸੇਲ?
ਹੋ ਗਿਆ ਸੇਲ ਜੀ।
ਠੀਕ ਹੈ ਜੀ,
ਸੇਲ ਤੋਂ ਬੋਲ ਚਲੋ ਮਹਾਰਾਜ ਦੀ ਕਿਰਪਾ, ਆਪਣੇ ਕੋਲ ਗਾਹਕ ਪਹਿਲੇ ਜਿਹੜਾ ਇੱਕ ਮਾਲ ਲੈ ਜਾਂਦਾ ਤਿੰਨ ਤਿੰਨ ਚਾਰ ਚਾਰ ਡੰਗਰ ਤੇ ਇੱਕ ਘਰ ਆਪਣੇ ਚਲੇ ਗਏ ਪੰਜ ਪੰਜ ਸੱਤ ਸੱਤ, ਮਤਲਬ ਕਿ ਤੁਰਿਆ ਹੀ ਜਾਂਦਾ ਜੀ ਜਦੋਂ ਭੈਣ ਭਰਾ, ਚਲੋ ਜੋ ਹੈਗਾ ਆਪਾਂ ਦੱਸਣਾ ਉਹਨਾਂ ਕੀ ਕੰਮ ਹੁੰਦਾ ਤੇ ਵਿਕਦਾ ਜਾਂਦਾ ਜੀ ਮਾਲ ਵਧੀਆ।
ਇਸੇ ਤਰ੍ਹਾਂ ਹੀ ਹੈ। ਹਾਂ, ਜੁੜ ਜਾਂਦੇ ਆ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਵੀ ਸ਼ੁਰੂਆਤ ਕਿਸਾਨ ਵੀਰੋ ਪਹਿਲੇ ਨੰਬਰ ਤੋਂ ਆਪਾਂ ਕਰਾਂਗੇ, ਜਿਹੜੀਆਂ ਵਹਿੜਾਂ ਸੂਈਆਂ ਨੇ ਤਾਜ਼ੀਆਂ, ਠੀਕ ਆ ਜੀ। ਦੋ ਵਹਿੜਾਂ ਤਾਜ਼ੀਆਂ ਨੇ ਫਸਟ ਸੈਕਿੰਡ ਤੇ। ਸੋ ਪਹਿਲੇ ਨੰਬਰ ਤੋਂ ਜਿਹੜੀ ਸ਼ੁਰੂਆਤ ਆਪਾਂ ਇਸੇ ਵਹਿੜ ਤੋਂ ਕਰ ਲਵਾਂਗੇ, ਠੀਕ ਆ ਜੀ। ਤੇ ਵੱਛੀ ਤੁਸੀਂ ਇੱਕ ਵਾਰੀ ਬਿਲਕੁਲ ਦੇਖ ਲਓ, ਬਹੁਤ ਸੋਹਣੀ ਆ, ਰੰਗ ਪ੍ਰਿੰਟ ਫੈਸ਼ਨ ਫੂਸ਼ਨ ਵਹਿੜ ਦਾ ਚੰਗਾ, ਠੀਕ ਆ ਜੀ।
ਗਾੜੀ ਬੰਦ ਨਹੀਂ ਰਾਜਵੀਰ।
ਸੋ ਮਗਰ ਵੀ ਵੱਛੀ ਆ ਗਈ ਹੈ, ਆਹ ਵੇਖੋ ਜੀ, ਬਹੁਤ ਵਧੀਆ ਚੰਗੀ ਵੱਛੀ ਆ ਮਗਰ।
ਵੱਛੀ ਬਹੁਤ ਚੰਗੀ ਰਾਜਵੀਰ।
ਤੇ ਬਾਕੀ ਪ੍ਰੋਪਰ ਡਿਟੇਲ ਆਪਾਂ ਕਰਦੇ ਆ ਸ਼ੁਰੂਆਤ। ਸ਼ੇਰੇ, ਇਹਦਾ ਸੂਆ ਕਿੰਨਵਾਂ ਹੋਊਗਾ ਵਹਿੜ ਦਾ ਵੀਰੇ?
ਪਹਿਲਾ ਸੂਆ ਰਾਜਵੀਰ।
ਪਹਿਲਣ ਵਹਿੜ ਆ ਗਈ ਆ।
ਹਾਂ, ਠੰਡੀ ਸੀਲ।
ਤੇ ਅੱਜ ਤਕਰੀਬਨ ਕਿੰਨੇ ਦਿਨਾਂ ਚ ਵੀਰ ਚੱਲਣ ਡਈ ਆ?
ਇਹਨੂੰ ਤੀਜਾ ਚੌਥਾ ਦਿਨ ਜੇ ਸੂਈ ਨੂੰ।
ਤੀਜਾ ਚੌਥਾ ਦਿਨ।
ਹਾਂਜੀ।
ਲਓ ਜੀ ਵੱਛੀ ਕਰੋ ਚੈੱਕ, ਵੱਛੀ ਬਹੁਤ ਸੋਹਣੀ ਹੈ, ਬਿਊਟੀ ਕਰੋ ਚੈੱਕ, ਨਾੜੂ ਨਾਲ ਆ।
ਆ ਨਾੜੂ ਨਾਲ ਜੀ ਬਿਲਕੁਲ।
ਜਿਹੋ ਜਿਹਾ ਦੋਸਤੋ ਮਦਰ ਦਾ ਰੰਗ ਪ੍ਰਿੰਟ ਆ ਨਾ, ਉਸੇ ਤਰ੍ਹਾਂ ਦੇ ਬੱਚੇ ਦਾ, ਠੀਕ ਆ ਜੀ। ਵੇਖੋ ਕਿਸੇ ਪਾਸੇ ਨੂੰ ਖੁੰਝੀ, ਜਿਹੋ ਜਿਹਾ ਮਦਰ ਦਾ ਰੰਗ ਪ੍ਰਿੰਟ ਉਹੋ ਜਿਹਾ ਬੱਚੇ ਦਾ।
ਵੱਛੀ ਵੱਛੀ ਬਹੁਤ ਟੌਪ ਦੀ
ਵੱਛੀ ਬਹੁਤ ਪਿਆਰੀ ਆ, ਨਾੜੂਆ ਨਾਲ ਆ ਬੱਚੇ ਦੇ।
ਤਿੰਨ ਚਾਰ ਦਿਨਾਂ ਦੀ ਸੂਈ ਆ। ਸ਼ੇਰੇ, ਬੌਲੇ ਦੀ ਸਥਿਤੀ ਕੀ ਹੈ ਵੀਰੇ?
ਇਹ ਵੀ ਹੋਊਗਾ ਦਸ ਗਿਆਰਾਂ ਲੀਟਰ ਹੋਊਗਾ।
ਦਸ ਗਿਆਰਾਂ ਕਿਲੋ ਆ ਜੀ।
ਹਾਂਜੀ,
ਲਓ ਜੀ, ਦਸ ਗਿਆਰਾਂ ਕਿਲੋ ਬੌਲੇ ਦੀ ਸਥਿਤੀ ਆ। ਬਾਕੀ ਕ੍ਰੋਸ ਅੰਗ ਦੇ ਵਿੱਚ ਵੈੜ ਆ, ਗਾਂ ਗਰਮੀ ਦਾ ਤੋਹਫਾ ਹੀ ਆ। ਹਾਈਟ ਮੀਡੀਅਮ ਦੇ ਵਿੱਚ, ਨਾ ਬਹੁਤੀ ਵੱਡੀ ਕਵਾਂਗੇ ਨਾ ਹੀ ਬਿਲਕੁਲ ਦਰਮਿਆਨੀ ਆ, ਵਿਚਲਾ ਮੇਲ ਆ, ਠੀਕ ਆ ਜੀ। ਤੇ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ, ਠੀਕ ਆ ਜੀ। ਤੇ ਟਾਈਮ ਤੁਹਾਨੂੰ ਮਾਰਨਿੰਗ ਦਾ ਵੀ ਆਪਾਂ ਨੋਟ ਕਰਾ ਦਿੰਦੇ ਆ। ਸ਼ੇਰੇ, ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ?
ਇਹ ਛੇ ਵਜੇ ਰਾਜਵੀਰ।
ਛੇ ਵਜੇ।
ਹਾਂ, ਛੇ ਕੁ ਵਜੇ ਚਵਾਈ ਕਰ।
ਲਓ ਵੀ ਮਾਰਨਿੰਗ ਜਿਹੜੀ ਦੋਸਤੋ ਸਵੇਰ ਛੇ ਵਜੇ ਚਵਾਈ ਹੋਈ ਆ। ਹੁਣ ਤਕਰੀਬਨ ਕੋਈ ਸਾਢੇ ਬਾਰਾਂ ਵਜੇ ਦਾ ਦੁਪਹਿਰ ਦਾ ਸਮਾਂ, ਠੀਕ ਹੈ ਜੀ। ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ, ਠੀਕ ਹੈ ਜੀ, ਪਸ਼ੂ ਜਿੰਨਾ ਬਣਿਆ ਥਣਿਆ। ਤੇ ਜੇਕਰ ਥਣਾਂ ਦੀ ਗੱਲ ਕਰੀਏ ਭਰਾਵੋ, ਥਣ ਪੂਰਾ ਜਿਹੜਾ ਆਪਾਂ ਕਹਿ ਲਈਏ ਵੀ ਹੱਥੀ ਮੁੱਠੀ ਵਾਲੀ ਥਣ ਕਰਮ ਵਾਲੀ ਦਾ।
ਬਹੁਤ ਰਾਜਵੀਰ ਚਵਾਈ ਬੜੀ ਵਧੀਆ ਤੇ ਬਲਕਿ ਠੰਡੀ ਸੀਲ ਆ, ਕੋਈ ਬੰਗੇ ਦੀ ਕੋਈ ਪਹਾੜੇ ਦੀ ਨੀ ਲੋੜ ਆ, ਬਾਂਦੀ ਬੁੰਦੀ ਵੱਛੀ ਬਹੁਤ ਚੰਗੀ।
ਹਾਂ, ਬਾਕੀ ਥਣ ਬਹੁਤ ਸੋਹਣਾ ਲੱਗਾ, ਠੀਕ ਹੈ ਜੀ।
ਹਾਂ ਵੇਖੋ ਠੰਡੀ ਸੀਲ ਵੱਛੀ
ਆਹ ਵੇਖੋ, ਸੋ ਚੱਡੇ ਦੀ ਬੜੀ ਸਾਫ ਸੁਥਰੀ ਆ, ਧੀਰਾਪਣ ਬਹੁਤ ਆ ਵੈੜ ਦੇ ਵਿੱਚ।
ਆਹ। ਤਾਂ ਮੰਨ ਲਓ ਅੱਧਾ ਦਿਨ ਆ, ਸ਼ਾਮਾਂ ਨੂੰ ਤਾਂ ਐ ਵੱਛੀ ਦੇ ਲੇਵੇ ਉਂਗਲ ਨਹੀਂ ਖੁੱਭਦੀ ਤੇ
ਹਾਂ, ਬਹੁਤ ਪਿਆਰੀ ਆ ਵੈੜ, ਠੀਕ ਆ ਜੀ।
ਇੰਨੀ ਵੱਛੀ ਬਾਂਦੀ।
ਸੋ ਚਾਹੇ ਰੰਗ ਪ੍ਰਿੰਟ ਦੀ ਗੱਲ ਕਰ ਲਈਏ, ਚਾਹੇ ਸਟਰਕਚਰ ਦੀ ਗੱਲ ਕਰ ਲਈਏ, ਬਾਡੀ, ਚਾਹੇ ਹਵਾਨੇ ਚੱਡੇ ਦੀ ਗੱਲ ਕਰ ਲਈਏ, ਬਹੁਤ ਸੋਹਣਾ ਫਿਕਸ ਲੇਵਾ, ਸੋਹਣਾ ਰੰਗ ਪ੍ਰਿੰਟ, ਮਗਰ ਜਿਹੜਾ ਤੋਹਫਾ ਵੀ ਬਹੁਤ ਸੋਹਣਾ ਆ ਗਿਆ, ਠੀਕ ਆ ਜੀ। ਵੱਛੀ ਆ ਗਈ ਆ, ਕੋਈ ਭਰਾ ਸ਼ੌਂਕ ਨਾਲ ਸਾਂਭ ਲੂਗਾ।
ਵੱਛੀ ਬਹੁਤ ਸੋਹਣੀ ਆ ਜੀ ਮਗਰ,
ਇਹ ਵੀ ਵੇਖੋ ਬਹੁਤ ਸੋਹਣੀ ਕਰਮਾਂ ਵਾਲੀ, ਠੀਕ ਆ ਜੀ, ਤਿਆਰ ਹੋ ਜਾਣੀ ਹੈ ਨਾਲ ਦੀ ਨਾਲ ਹੀ।
ਵੇਖੋ ਬੜੀ ਸੋਹਣੀ।
ਬਹੁਤ ਚੰਗੀ ਵੱਛੀ ਆ ਵੇਖੋ,
ਹਾਂ ਹਾਂ, ਬਹੁਤੇ ਵੀਰ ਆਂਦੇ ਵੱਛੀ ਵਾਲੀ ਮੰਗਦੇ ਬਾਹਲੇ ਜ਼ਿਆਦੇ ਵੀਰ ਤੇ
ਠੀਕ ਆ ਜੀ। ਸੋ ਬੁਲਬੁਲ ਦਾ ਬੱਚਾ ਜਿਵੇਂ ਕਹਿ ਦਿੰਦੇ ਵੀ ਬੁਲ ਦਾ ਬੁਲਬੁਲ ਦਾ ਬੱਚਾ ਹੀ ਆ, ਠੀਕ ਆ ਜੀ। ਬਹੁਤ ਪਿਆਰੀ ਵੱਛੀ ਆ, ਆਪ ਵੀ ਵੈੜ ਬੜੀ ਚੰਗੀ ਆ। ਤੁਹਾਨੂੰ ਇਧਰੋਂ ਆਪਾਂ ਸਾਰੇ ਪਾਸਿਓਂ ਵਿਖਾ ਦਈਏ, ਥਣ ਥਣ ਇੱਕ ਵਾਰੀ ਆ ਦੇਖੋ,
ਫੈਸ਼ਨ ਡਿਜ਼ਾਈਨ ਵਾਲੀ ਆਪ ਵੀ।
ਆਹ ਵੇਖੋ ਜੀ। ਲਓ ਵੀ ਠੀਕ ਆ ਜੀ। ਸੋ ਦਸ ਗਿਆਰਾਂ ਦਸ ਗਿਆਰਾਂ ਗਿਆਰਾਂ ਕਿਲੋ ਇਸ ਵਕਤ ਹੁਣ ਬੌਲੇ ਤੋਂ ਸਟਾਰਟ ਹੋਈ ਆ। ਅੱਜ ਦਿਨ ਤੁਹਾਨੂੰ ਫੇਰ ਆਪਾਂ ਰਿਪੀਟ ਕਰਦੇ ਨੇ ਵੀ ਤੀਜਾ ਚੌਥਾ ਤੀਜਾ ਚੌਥਾ ਦੇਣਾ, ਠੀਕ ਆ। ਆਹ ਦੇਖੋ ਬਹੁਤ ਸੋਹਣਾ ਥਣ, ਠੀਕ ਆ ਜੀ, ਸੋਹਣੀ ਵਿਰਲ ਵੰਡ, ਚੰਗੀ ਸਪੇਸ। ਸ਼ੇਰੇ ਵੀਰ, ਕੀ ਮੁੱਲ ਕੀ ਡਿਮਾਂਡ ਕਰਤੀ ਇਹਦੀ?
ਮੁੱਲ ਰਾਜਵੀਰ ਨਿੱਕਾ ਜਿਹਾ ਹੀ ਆ, ਮੁੱਲ ਕਰਨ ਨੂੰ ਤਾਂ ਭਾਵੇਂ ਸੱਠ ਕਰ ਲਈਏ, ਪਚਵੰਜਾ ਕਰ ਲਈਏ, ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਬਵੰਜਾ ਦੀ।
ਹਾਂਜੀ, ਸਾਫ ਸੁਥਰੀ ਵੱਛੀ ਬਹੁਤ ਚੰਗੀ ਹੈ।
ਠੀਕ ਹੈ ਵੀਰੇ,
ਚਲੋ ਬਾਕੀ ਤੁਸੀਂ ਵਿਖਾਈ ਜਾਂਦੇ ਸਾਰਾ ਕੁਛ।
ਠੀਕ ਹੈ ਜੀ।
ਹਾਂਜੀ
ਲਓ ਵੀ ਇਹ ਅੱਜ ਐਂਡ ਤੋਂ ਐਂਡ ਜਿਹੜੀ ਹੈ ਬਵੰਜਾ ਦੀ ਨਾ ਸ਼ੇਰੇ, ਅੱਜ ਐਂਡ ਤੋਂ ਐਂਡ ਜਿਹੜੀ ਬਵੰਜਾ ਹਜ਼ਾਰ ਦੀ ਵੱਛੀ ਮਿਲ ਜੂਗੀ, ਠੀਕ ਆ ਜੀ।
ਹਾਂਜੀ, ਬਵੰਜਾ ਹਜ਼ਾਰ
ਸੋ ਜਿੰਨੇ ਵੀ ਮਾਨਤਾ ਨਾਲ ਕਸਰਾ ਕੁਸਰਾ ਕੱਢ ਕੇ, ਠੀਕ ਆ ਜੀ। ਬਾਕੀ ਵੱਛੀ ਬਹੁਤ ਪਿਆਰੀ ਹੈ, ਠੀਕ ਆ।
ਸਾਫ ਸੁਥਰੀ ਆ, ਮਗਰ ਵੱਛੀ ਆ, ਸਾਰੇ ਗੱਲਾਂ ਹੀ ਪੂਰੀ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਵੇਖੋ ਤੁਸੀਂ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ ਬੜੀ ਸਾਫ ਸੁਥਰੀ ਹੈ ਲੇਵੇ ਲੂਵੇ ਦੀ। ਸੋ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਓਗੇ, ਠੀਕ ਹੈ ਜੀ।
ਕੱਦ ਮੈਂਸ਼ਨ ਕਰ ਦਿਓ, ਕੱਦ ਬਹੁਤਾ ਵੱਡਾ ਨਹੀਂ ਕੋਈ ਵੀਰ ਮੁੜ ਕੇ ਸਾਈ ਪਾ ਕੇ ਆਪਾਂ ਨੂੰ ਆਖੇ ਵੀ ਅਸੀਂ ਤਾਂ ਵੱਡੀ ਕਰਕੇ ਲਈ, ਪਹਿਲਾਂ ਤੁਹਾਨੂੰ ਪਤਾ ਜਿੱਡੀ ਕੁ ਹੋਣੀ ਆ।
ਹਾਂ, ਵਿਚਲਾ ਜਾਂ ਮੇਲ ਆ, ਠੀਕ ਆ ਜੀ, ਵਿਚਲਾ ਜਾਂ ਮੇਲ ਆ, ਆਪਾਂ ਬਹੁਤੀ ਵੱਡੀ ਨਹੀਂ ਕਵਾਂਗੇ। ਹਾਂ, ਤੇ ਬਾਕੀ ਰੇਟ ਦੇ ਹਿਸਾਬ ਨਾਲ ਤੁਸੀਂ ਆਪ ਜੱਜ ਕਰ ਲਿਓ, ਵਿਚਲਾ ਜਾਂ ਮੇਲ ਆ, ਠੀਕ ਆ ਜੀ।
ਹਾਂਜੀ
ਤੇ ਇਹ ਸ਼ੇਰੇ ਹੋ ਗਈ ਆਪਣੇ ਕੋਲ ਪਹਿਲੇ ਨੰਬਰ ਤੇ ਭਰਾ ਵੈੜ, ਚੰਗੀ ਆ, ਸਾਫ ਸੁਥਰੀ ਆ, ਬਵੰਜਾ ਹਜ਼ਾਰ ਦੀ ਮਿਲ ਜੂਗੀ।
ਹਾਂਜੀ,
ਅੱਗੇ ਸੈਕਿੰਡ ਨੰਬਰ ਤੇ ਆਹ ਵੈੜ ਆਪਣੇ ਕੋਲ ਜਿਹੜੀ ਆ ਗਈ ਆ, ਇਹ ਕੱਲ ਦੀ ਸੂਈ, ਇਹਨੂੰ ਤਕਰੀਬਨ ਇਹ ਤਾਂ ਸੂਆ ਤੀਜਾ ਕੋਈ ਹੋਊਗਾ, ਦੂਜਾ
ਇਹ ਕੱਲ ਦੀ ਸੂਈ ਆ ਜੀ, ਕੱਲ ਸੂਈ, ਗਰੰਟੀ ਨਾਲ ਦੂਜਾ ਹੋਊਗਾ ਜੀ। ਆ ਬਾਕੀ ਵੇਖੋ ਵੀ ਜਿਹੜੇ ਭੈਣ ਭਰਾਵਾਂ ਕੋਲ ਲਈ ਆ, ਜੇ ਆਪਾਂ ਮੰਨ ਲਓ ਤੀਜਾ ਕਵਾਂਗੇ ਜਾਂ ਪਹਿਲਾ ਕਵਾਂਗੇ ਤਾਂ ਉਹ ਅਗਲਾ ਵੇਖਣੀ ਜਾਂ ਕਮੈਂਟ ਕਰੂਗਾ ਅਗਲਾ ਥੱਲੇ ਵੀ ਇਹ ਤੇ ਯਾਰ ਇੰਨਵੇਂ ਸੂਏ ਵੀਡੀਓ ਸਾਰੇ ਭੈਣ ਭਰਾ ਵੇਂਦੇ ਹਨਾ।
ਗਰੰਟੀ ਨਾਲ ਦੂਜਾ। ਆ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਆਪਾਂ ਤਾਂ ਜੋ ਘਰ ਵਾਲੇ ਦੱਸਦੇ ਆਪਾਂ ਉਹਦੇ ਮੁਤਾਬਕ ਦੱਸਣਾ ਹਰ ਕੋ।
ਮਗਰ ਕੀ ਇਹਦਾ ਬੱਚਾ?
ਇਹਦੇ ਮਗਰ ਬੱਚਾ ਆ ਗਿਆ ਜੀ, ਬਿਲਕੁਲ
ਲਓ ਜੀ, ਮਗਰ ਬੱਚਾ, ਤੇ ਇਹ ਵਹਿੜ ਦੋਸਤੋ ਓਰੀਜਨਲ ਜਿਹੜਾ ਦੂਜਾ ਸੂਆ ਸੂਈ ਹੈ ਤੇ ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ।
ਗਰੰਟੀ ਨਾਲ ਦੂਜਾ ਹੋਊਗਾ ਜੀ। ਹਾਂ,
ਸੋ ਨਾੜੂਆ ਤੁਹਾਨੂੰ ਚੈੱਕ ਕਰਾ ਦਿੰਦੇ ਆਪਾਂ, ਨਾੜੂਆ ਤੁਸੀਂ ਚੈੱਕ ਕਰੋ ਨਾਲ ਆ। ਤੇ ਸ਼ੇਰੇ ਅੱਜ ਤੀਜਾ ਦੂਜਾ ਤੀਜਾ ਦਿਨ ਇਹਨੂੰ ਵੀ ਕੱਲ ਦੀ ਸੂਈ ਆ, ਤੇ ਦੋ ਤਿੰਨ ਡੰਗ ਦੀ ਫਿਰ ਚਵਾਈ ਕਰ ਹੀ ਲਈ ਇਹਦੇ ਥੱਲੇ।
ਇਹ ਕੱਲ ਸੂਈ ਆ ਜੀ, ਕੱਲ ਦੀ ਸੂਈ। ਹਾਂਜੀ, ਚਵਾਈਆਂ ਹੋ ਗਈਆਂ ਦੋ ਇਹਦੀਆਂ, ਕੱਲ ਸਵੇਰ ਦੀ ਸੂਈ ਆ, ਦੋ ਤਿੰਨ ਚਵਾਈਆਂ ਹੋ ਗਈਆਂ।
ਲਓ ਵੀ ਦੋ ਚਵਾਈਆਂ ਹੋ ਗਈਆਂ ਨੇ, ਠੀਕ ਆ।
ਬਾਕੀ
ਸੋ ਕ੍ਰੋਸ ਅੰਗ ਦੇ ਵਿੱਚ ਆ, ਵਿੱਚ ਕੋਈ ਜਰਸੀ ਦਾ ਵੀ ਕ੍ਰੋਸ ਇਹਦੇ ਮੰਨ ਸਕਦੇ ਹੋ ਤੁਸੀਂ, ਠੀਕ ਆ।
ਰਾਜ ਵੀ ਠੰਡੀ ਇੰਨੀ, ਭਾਵੇਂ ਵੰਗਾ ਬਣਾ ਪਾਓ ਇਹਨੂੰ, ਕੋਈ ਵੰਗਾ ਢੰਗਾ ਨਹੀਂ।
ਹਾਂ
ਤੁਹਾਨੂੰ ਪਸਮਾਨ ਲਾ ਕੇ ਬਾਅਦ ਚ ਆਪਾਂ ਵੀਡੀਓ ਵਿਖਾਉਣੀ ਆ, ਮਾੜੀਆਂ ਮਾੜੀਆਂ ਧਾਰਾਂ ਮਾਰ ਕੇ ਦੇਣੀਆਂ।
ਆਹ
ਵੱਛੀ ਥਣ ਲੱਗਾ ਕਿਤੇ ਬਹੁਤਾ ਹੀ ਜ਼ਿਆਦਾ ਚੰਗਾ,
ਨਹੀਂ ਨਹੀਂ ਥਾਣ ਤਾਂ ਵੈਸੇ ਵੀ ਚਲੋ ਹਜੇ ਪਸਮ ਪਸਮਾ ਚ ਨਹੀਂ ਆਏਗਾ ਫਿਰ ਵੀ।
ਜਦੋਂ ਪਸਮਾਨ ਕਰਦੀ ਆ ਜੀ ਕਰਦਾ ਵੱਛੀ ਚੋਈ ਜਾਈਏ, ਇੰਨਾ ਜ਼ਿਆਦਾ ਮਤਲਬ ਕਿ ਥਣ ਵਧੀਆ ਬਣਾਉਂਦੀ ਹੈ।
ਆਹ ਲਓ ਜੀ, ਠੀਕ ਆ ਜੀ।
ਹਾਂ, ਬਾਕੀ ਸੀਲ ਸਾਊ ਆ,
ਸੋ ਰੰਗ ਵੀ ਬਹੁਤ ਸੋਹਣਾ ਕਰਮ ਵਾਲੀ ਦਾ, ਠੀਕ ਆ ਜੀ। ਇੱਕ ਬਰਾਊਨ ਦਾ ਬਰਾਊਨ ਤੇ ਕਾਫੀ ਕਲਰ ਦਾ ਰੰਗ ਆ ਡਾਰਕ, ਤੇ ਨੋਕ ਵਾਲਾ ਥਾਣ ਆ ਬਹੁਤ ਸੋਹਣਾ, ਠੀਕ ਆ ਜੀ। ਵੇਖੋ ਤੁਸੀਂ ਚਾਰੇ ਥਾਣਾਂ ਦੀ ਵੰਡ ਵਿਰਲ। ਸੋ ਨਾਲ ਦੀ ਨਾਲ ਹੀ ਜਿਹੜਾ ਦੋਸਤੋ ਤੁਹਾਨੂੰ ਆਪਾਂ ਪੂਰਾ ਪਸਮਾ ਕੇ ਜਿੰਨਾ ਕੁ ਥਣ ਪ੍ਰੋਪਰ ਕੱਢੂਗੀ ਹੋਰ ਵੀ ਤੇ ਤੁਹਾਨੂੰ ਪ੍ਰੋਪਰ ਤਸੱਲੀ ਨਾਲ ਦਿਖਾਵਾਂਗੇ ਥਣ।
ਬਹੁਤ ਚੰਗੀ ਚਵਾਈ ਹੈ ਰਾਜਵੀਰ,
ਮੇਰਾ ਵੀਰ ਪੂਰੀ ਤਸੱਲੀ ਨਾਲ ਵੇਖੋ, ਪੂਰਾ ਮੁੱਠੀ ਮੁੱਠੀ ਥਣ ਆ, ਠੀਕ ਆ। ਵੱਛਾ ਮਗਰ ਦੋ ਕੁ ਡੰਗ ਦੀਆਂ ਚਵਾਈਆਂ ਇਹਦੀਆਂ ਹੋਈਆਂ ਨੇ, ਠੀਕ ਆ ਜੀ। ਬੋਲੇ 'ਚ ਚੱਲਣ ਡਈ ਆ ਹੁਣ ਇਸ ਵਕਤ।
ਬੋਲਾ ਹੀ ਹੈ ਜੀ, ਬੋਲਾ
ਤੇ ਇਧਰੋਂ ਲਾਗਿਓਂ ਤੁਹਾਨੂੰ ਆਪਾਂ ਦਿਖਾਉਣੇ ਇੱਕ ਵਾਰੀ, ਆਹ ਕਰੋ ਚੈੱਕ, ਆਹ ਦੇਖੋ ਵੀ, ਲਓ ਵੀ, ਠੀਕ ਆ ਜੀ। ਠੀਕ ਆ, ਚੰਗੀ ਆ ਸ਼ੇਰੇ ਵੀਰ, ਇਹ ਵੀ ਵਹਿੜ ਚੰਗੀ ਆ। ਬਾਕੀ ਥਣਾ ਥੁਣਾ ਨਾਲ ਹੀ ਵਹਿੜ ਆ, ਬਾਕੀ ਥਣ ਬਹੁਤ ਸੋਹਣਾ ਲੱਗਾ ਇਹਨੂੰ ਕਰਮ ਵਾਲੀ।
ਬਹੁਤ ਚੰਗੀ ਹੈ ਜੀ। ਹਾਂ, ਥਣ ਬੜਾ ਚੰਗਾ, ਚਵਾਈ ਫਿਰ ਬਹੁਤ ਜ਼ਿਆਦਾ ਚੰਗੀ ਜੀ,
ਆ ਲਓ ਵੀ ਭਰਾਵੋ, ਠੀਕ ਆ। ਆਹ ਦੇਖ,
ਚਵਾਈ ਵਾਲੀਆਂ ਕਮਾਲਾਂ ਹੀ ਆ ਵੱਛੀ ਦੀਆਂ।
ਆਹ ਵੇਖੋ ਜੀ, ਕੋਈ ਸੱਜਣ ਆਪਣਾ ਦੂਰੋਂ ਨੇੜਿਓਂ ਆ ਰਿਹਾ ਤੇ ਮੇਰਾ ਵੀਰ ਤਾਂ ਆਪਾਂ ਵਾਰ-ਵਾਰ ਕਹਿੰਦੇ ਵੀ ਤਸੱਲੀ ਨਾਲ ਵੇਖ ਲਿਆ ਜੇ ਵੀ ਥਣ ਪ੍ਰੋਪਰ ਆਪਾਂ ਤੁਹਾਨੂੰ ਸੱਜੇ ਖੱਬਿਓਂ ਅੱਗੋਂ ਪਿੱਛੋਂ ਸਾਰੀ ਪਾਸੋਂ ਜ਼ਰੂਰ ਦਿਖਾਈਦਾ, ਵੀ ਕੋਈ ਵੀਰ ਇਹ ਨਾ ਆਖੇ ਵੀ ਕੋਈ ਥਣ ਦੀ ਕੰਡੀਸ਼ਨ ਜਾਂ ਸਾਈਜ਼ ਨਹੀਂ ਆਪਾਂ ਨੂੰ ਕੋਈ ਜੱਜ ਹੋਇਆਗਾ, ਠੀਕ ਆ। ਲੈ ਵੀ ਸ਼ੇਰੇ ਇਹ ਮੁੱਲ ਕੀ ਕਰਨਾ, ਦੇ ਦੇ ਕਿੰਨੇ ਦੀ ਵੀਰ?
ਰਾਜਵੀਰ ਇਹ ਆਪਾਂ ਦੇ ਦਈਏ ਹਾਂ ਨਾ ਵੱਛੀ ਦੋ ਘੱਟ ਪੰਜਾਹ ਦੀ, ਅੜਤਾਲੀ ਹਜ਼ਾਰ ਦੀ।
ਅੜਤਾਲੀ ਦੀ,
ਹਾਂਜੀ, ਹੋਰ ਇੱਕ ਹਜ਼ਾਰ ਮਾਨ ਕਰ ਦਾਂਗੇ, ਸੰਤਾਲੀ ਹਜ਼ਾਰ ਦੀ ਲੈ ਦੇ ਕਰ ਦਾਂਗੇ।
ਠੀਕ ਹੈ ਜੀ।
ਹਾਂ, ਬਾਕੀ ਵੱਛੀ ਅਜੇ ਦੋ ਚਾਰ ਦਿਨ ਸਾਂਭਣ ਵਾਲੀ, ਉਹ ਵੀ ਸਾਂਭਣ ਵਾਲੀਆਂ ਕੋ ਤਾਜ਼ੀਆਂ ਨਾ ਅਜੇ ਵੱਛੀਆਂ ਤਾਜ਼ੀਆਂ ਨਾ, ਤੁਹਾਨੂੰ ਪਤਾ ਡੰਗਰਾਂ ਤੈਅ ਤੂੰ ਮਾਰੀ ਹੁੰਦੀ ਹੈ।
ਲਓ ਵੀ ਹਾਂ, ਲਓ ਵੀ ਸੰਤਾਲੀ ਹਜ਼ਾਰ ਦੀ ਅੱਜ ਇਹ ਵਹਿੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਇਹਦੇ ਥੱਲੇ ਬੋਲਾ ਹੋਊਗਾ ਜੇ ਕੋਈ ਨੌ ਵਜੇ ਦਸ ਵਜੇ ਇੰਨਾ ਕੀ ਬੋਲਾ ਹੋਊਗਾ ਕੱਲ ਦੀ ਸੂਈ ਕੋਲ।
ਠੀਕ ਹੈ ਜੀ।
ਹਾਂਜੀ,
ਸੋ ਨੌ ਵਜੇ ਦੋਸਤੋ ਤੇ ਦਸ ਵਜੇ, ਠੀਕ ਆ ਜੀ, ਕਿਉਂਕਿ ਦੋ ਕੁ ਚਵਾਈਆਂ ਹੋਈਆਂ ਨੇ। ਸੋ ਸਾਰੇ ਭਰਾ ਸਿਆਣੇ ਆ, ਠੀਕ ਆ ਜੀ। ਇੱਕ ਦੋ ਚਵਾਈਆਂ ਦੇ ਵਿੱਚ ਕੋਈ ਬਾਹਲਾ ਰਿਜ਼ਲਟ ਨਹੀਂ ਮਿਲਦਾ ਕਿ ਦੋ ਚੌਂ ਦਿਨਾਂ ਤੱਕ ਕਰਮਾਂ ਵਾਲੀ ਪਲੱਸ ਹੋਊਗੀ, ਠੀਕ ਆ ਜੀ। ਹੁਣ ਫਿਲਹਾਲ ਕੋਈ ਨੌ ਕਿਲੋ ਬੋਲਾ ਮੰਨ ਲਵੇ ਕੋਈ ਦੋ ਕੁ ਚਵਾਈਆਂ 'ਚ ਜਿਹੜਾ ਕੋਈ ਕਾਊਂਟ ਕੀਤਾ। ਬਹੁਤ ਵਧੀਆ, ਹਾਂ ਬਿਲਕੁਲ ਵੀਰੇ ਬਿਲਕੁਲ।
ਗਰਮੀ ਦਾ ਤੋਹਫਾ ਹੀ ਹੈ ਰਾਜਵੀਰ। ਹਾਂ, ਇਹੋ ਜਿਹੀਆਂ ਹੁਣ ਗਰਮੀ 'ਚ ਇਹੋ ਜਿਹੀਆਂ ਚੱਲਣੀਆਂ ਕਰਮਾਂ ਵਾਲੀਆਂ,
ਆਹ ਲਓ ਵੀ, ਠੀਕ ਆ ਜੀ। ਸੋ ਗਰਮੀ ਦੀ ਜਿੰਦ ਜਾਨ ਆ, ਕਰਮਾਂ ਵਾਲੀਆਂ ਵੱਛੀਆਂ ਬਹੁਤ ਪਿਆਰੀਆਂ ਕਰਾਓ ਸੰਗ ਦੇ ਵਿੱਚ ਆ। ਬਾਕੀ ਚੱਡੇ ਦੀ ਵਿਰਲ ਵੇਖੋ ਤੁਸੀਂ, ਹਵਾਨੇ ਲੇਵੇ ਬਿਲਕੁਲ ਸੋਹਣਾ ਸਟਰਕਚਰ।
ਮੱਝਾਂ ਨੂੰ ਬਰਾਬਰ ਕਰਨ ਵਾਲੀ ਆ।
ਹਾਂ
ਇੱਕ ਬੰਨੇ ਮੰਨ ਲਓ ਆਪਾਂ ਮੈਂ ਦੇ ਲੱਖ ਡੇਢ ਲੱਖ ਰੁਪਈਆ ਲਾਉਣਾ ਤੇ ਇੱਕ ਬੰਨੇ ਗਾਂ ਲੈਣੀ ਤੇ ਬਰਾਬਰ ਖਹਿ ਜਾਣਾ ਕੰਮ।
ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਰੇਟ ਕੁਛ ਨਹੀਂਗਾ, ਠੀਕ ਆ ਜੀ, ਸੰਤਾਲੀ ਹਜ਼ਾਰ ਦੇ ਵਿੱਚ ਮਗਰ ਬੱਚਾ। ਇਧਰ ਸ਼ੇਰੇ ਆਪਣੇ ਕੋਲ ਇੱਕ ਵਾਈਟ ਰੰਗ ਦੇ ਵਿੱਚ ਆ ਗੱਭਣ ਆ ਗਈ ਅੱਗੇ,
ਹਾਂਜੀ, ਦੂਜਾ ਸੂਆ ਜੇ ਵੱਛੀ ਦਾ ਇਹਦਾ।
ਦੂਜਾ ਸੂਆ ਇਹ ਗੱਭਣ ਆ ਗਈ ਆ ਦੋਸਤੋ, ਦਿਨ ਲੈਂਦੀ ਆ।
ਹਾਂਜੀ,
ਬਾਕੀ ਲਾਏ ਬਣਾਏ ਤੁਸੀਂ ਵੇਖੋ ਕਾਫੀ ਲਾਇਆ।
ਚੰਗੀ ਜਾਤ ਬਰੀਡ ਪੂਰੀ ਆ।
ਹਾਂ ਹਾਂ ਸੋ ਫੇਸ ਕੁਆਲਿਟੀ ਵੇਖੋ, ਠੀਕ ਆ ਜੀ, ਜਿਵੇਂ ਐਰ ਸ਼ਹਿਰ ਦਾ ਵਿੱਚ ਆ ਗਿਆ ਕ੍ਰੋਸ ਹਨਾ।
ਵੇਖੋ ਫੇਸ ਵੇਖੋ, ਆ ਫੇਸ ਕੁਆਲਿਟੀ ਬਹੁਤ ਸੋਹਣੀ,
ਆ ਫੇਸ ਕੁਆਲਿਟੀ ਵੇਖ ਲਓ, ਠੀਕ ਆ ਜੀ, ਜਿਵੇਂ ਆਪਾਂ ਲਾਲ ਡੱਬੀ ਵੇਖਦੇ ਆ, ਵਾਈਟ ਦੇ ਵਿੱਚ ਲਾਲ ਡੱਬੀ, ਉਸ ਅਕੋਰਡਿੰਗ ਆ। ਕੱਦ ਕੁੱਦ ਵੱਛੀ ਦਾ ਸੋਹਣਾ ਇਹਦਾ ਵੀ। ਦੂਜਾ ਸੂਆ ਸੂੰਦੀ ਅੱਗੇ।
ਗਰੰਟੀ ਨਾ ਜੀ। ਜਿਹੜੀ ਗੱਲ ਘਰ ਵਾਲਿਆਂ ਕਹੀ ਆਪਾਂ ਉਹੋ ਹੀ ਦੱਸਾਂਗੇ।
ਅੱਛਾ ਜੀ, ਠੀਕ ਹੈ ਜੀ।
ਦੂਜਾ ਸੂਆ ਸੋਹਣੀ, ਪਹਿਲਾਂ ਨੂੰ ਗੋਂਗ ਦਾ ਤੇਰਾਂ ਚੌਦਾਂ ਕਿਲੋ ਦੁੱਧ ਮੈਂ ਚੋਇਆ ਵਾ ਵੀਰਾਂ ਦਾ।
ਅੱਛਾ ਜੀ, ਆ ਕੱਦ ਕੱਦ ਦੇ ਹਿਸਾਬ ਨਾਲ ਵੱਛੀ ਚਲੋ।
ਹਾਂਜੀ, ਤੇ ਬਾਕੀ ਦੇਣਾ ਵੀ ਚਾਹੀਦਾ ਇਹਨੂੰ ਚੌਦਾਂ ਪੰਦਰਾਂ ਕਿਲੋ ਦੁੱਧ ਕੀ ਆਂਦਾ ਵਾ, ਕੁਛ ਨਹੀਂ ਆਂਦਾ ਚੌਦਾਂ ਪੰਦਰਾਂ ਕਿਲੋ।
ਬਿਲਕੁਲ ਬਿਲਕੁਲ। ਸੋ ਜਿੱਡਾ ਕੁ ਕੱਦ ਆ ਦੋਸਤੋ, ਉਸ ਹਿਸਾਬ ਨਾਲ ਚਲੋ ਬੈਠ ਨੂੰ ਦੁੱਧ ਭਰਾਉਣਾ ਚਾਹੀਦਾ।
ਬਾਕੀ ਵੇਖੋ ਠੰਡੀ ਸੀਲ, ਥਣ ਵੇਖੋ ਕਿੱਡਾ ਚੰਗਾ ਲੱਗਾ,
ਸੋ ਪਿਛਲੇ ਸੂਬੇ ਦੇ ਹਿਸਾਬ ਨਾਲ ਭਰਾ ਮੇਰਾ ਕੋਈ ਭਾਵੇਂ ਖਰੀਦੀ ਕਰ ਲੇ, ਠੀਕ ਆ ਜੀ। ਪਿਛਲੇ ਸੂਬੇ ਭਲੂਣ ਨੇ ਜਿਹੜਾ ਚੌਦਾਂ ਕੁ ਲੀਟਰ ਦੁੱਧ ਚਵਾਇਆ, ਜੋ ਪਿੱਛੋਂ ਚਲੋ ਰਿਕਾਰਡ ਜੋ ਡਿਟੇਲ ਦਿੱਤੀ ਗਈ ਆ। ਐਰ ਸ਼ਹਿਰ ਦੇ ਵਿੱਚ ਕ੍ਰੋਸ ਮੰਨ ਕੇ ਮੇਰਾ ਭਰਾ ਕੋਈ ਸੌਦਾ ਕਰ ਲੇ। ਬੂਥੀ ਬਾਥੀ ਕਰੋ ਚੈੱਕ, ਆ ਛੋਟਾ ਕੰਨ, ਬੋਦੀ ਬਿਲਕੁਲ ਠੀਕ ਆ ਜੀ।
ਫੈਸ਼ਨ ਬਹੁਤ ਚੰਗਾ ਵਸ਼ੀ ਦਾ। ਹਾਂ, ਇਹ ਆ ਵੀ ਥੋੜੀ ਜੀ ਕਿ ਸਾਂਭੀ ਨਹੀਂ ਆਏ ਆ, ਖੈਰ ਮਾਲ ਸਹੀ ਹੁੰਦਾ ਉਹਦਾ।
ਹਾਂ ਚਲੋ ਹੋ ਜਾਂਦਾ ਵੀਰੇ, ਕੋਈ ਚਲੋ ਸੌ ਕੋਈ ਨਾ ਸੱਜੇ ਖੱਬੇ ਮਜਬੂਰੀ ਹੋ ਜਾਂਦੀ ਕਈ ਨਾ।
ਹਾਂਜੀ,
ਬਾਕੀ ਚਲੋ ਜਿੰਨੀ ਕੁ ਪੁੱਜ ਪੈਂਦੀ ਹਰੇਕ ਕੋਈ ਸੰਭਾਲ ਕਰਦਾ ਹੀ ਆ,
ਆਪੋ ਆਪਣਾ ਤਾਂ ਰਾਜਵੀਰ ਜ਼ੋਰ ਤੇ ਹਰ ਕੋਈ ਲਾਉਂਦਾ ਵਾ।
ਜ਼ੋਰ ਤਾਂ ਹਰੇਕ ਕੋਈ ਲਾਉਂਦਾ ਵੀਰੇ। ਲਓ ਵੀ ਠੀਕ ਆ ਜੀ। ਤੇ ਬਾਕੀ ਥਣ ਮੇਰਾ ਭਰਾ ਇਹਦਾ ਵੀ ਆਪਾਂ ਤੁਹਾਨੂੰ ਲਾਗੋਂ ਚੈੱਕ ਕਰਾਉਣੇ ਆ। ਆਹ ਦੇਖੋ ਜੀ, ਅਗਲੇ ਪਿਛਲੇ ਥਣਾਂ ਦਾ ਸਾਈਜ਼, ਪੱਧਰਾਈ ਪਧਰਾਈ ਬਿਲਕੁਲ ਐ ਪੱਧਰ।
ਥਣ ਬਹੁਤ ਚੰਗਾ, ਵੇਖੋ ਥਣ ਕਿਹੜਾ ਕਿਹੜਾ ਚੰਗਾ ਲੱਗਾ ਵਸ਼ੀ।
ਆਹ ਦੇਖੋ ਜੀ, ਮੁੱਠੀ ਮੁੱਠੀ ਥਣ। ਆਹ ਵੇਖੋ ਜੀ ਬਹਿਣੀ ਵਾਲੇ ਪਾਸਿਓਂ।
ਥਣ ਵੱਲੋਂ ਰੰਗ ਵੱਲੋਂ ਤਾਂ ਵਸ਼ੀ ਕਿਸੇ ਗੱਲੋਂ ਘੁੱਸੀ ਨਹੀਂ ਤੇ ਫੈਸ਼ਨ ਡਿਆ ਇੰਨਾ ਵਸ਼ੀ ਦਾ
ਹੂੰ ਆਹ ਕਰੋ ਚੈੱਕ, ਠੀਕ ਹੈ ਜੀ, ਐਨ ਬਿਲਕੁਲ ਸਾਫ਼ ਥਣ ਨੇ, ਕੋਈ ਕਿਸੇ ਰਕਮ ਦੀ ਕੋਈ ਦੋਸਤੋ ਤੁਸੀਂ ਵੇਖੋਗੇ ਕੋਈ ਨਿਸ਼ਾਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਬਿਲਕੁਲ ਸਾਫ਼ ਸੁਥਰੀ ਆ ਚੱਡੇ ਲੇਵੇ ਦੀ। ਸੋ ਵੱਛੀ ਦੂਜਾ ਸੂਆ ਸੂਣ ਵਾਲੀ ਆ, ਤਿਆਰੀ ਤੇ ਕਰਮਾਂ ਵਾਲੀ। ਵੈਸੇ ਵੀ ਚਲੋ ਹਜੇ ਵੀ ਦਿਨ ਪੰਜ ਚਾਰ ਪੰਜ ਚਾਰ ਸ਼ੇਰੇ ਆ।
ਆ ਲੈ ਜਾਣੇ ਰਾਜਵੀਰ। ਜੇ ਤਾਂ ਮੰਨ ਲਓ ਦਸ ਦਿਨ ਖੜ ਜੇ ਹੋਏ ਤੇ ਵਸ਼ੀ ਪੂਰੀ ਫੁੱਲ ਬਣਾਊ। ਗਾਲੀ ਤਾਂ ਆਪਣੇ ਅਖਤਿਆਰ ਨੂੰ ਕਰਮ ਵਾਲੀ ਨੂੰ ਲਾਮਾ ਪਾਵਾਂਗੇ ਤੇ ਜੋ ਮਰਜ਼ੀ ਮਿਲ ਗਏ, ਜਿੰਨਾ ਮਰਜ਼ੀ ਬਣਵਾ ਲਈਏ।
ਹੂੰ ਸਹੀ ਹੈ, ਸਹੀ ਹੈ।
ਹਾਂਜੀ,
ਅੱਛਾ ਸ਼ੇਰੇ, ਚਲੋ ਇਹ ਵੱਛੀ ਵੀ ਚਲੋ ਭਰਾ ਆਪਣੇ ਲੈ ਕੇ ਜਾਣੀ ਕਿਸੇ ਨੇ, ਸਾਂਭਣੀ ਸੂਤਣੀ ਆ, ਚਲੋ ਦੋ ਦਿਨ ਭਾਵੇਂ ਚਾਰ ਦਿਨ ਭਾਵੇਂ ਸੱਤ ਦਿਨ। ਅੱਜ ਆਪਣੇ ਕਿੱਲੇ ਤੋਂ ਕੀ ਮੁੱਲ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਬਿਲਕੁਲ ਜਾਇਜ਼ ਹੀ ਹੈ।
ਹਾਂ
ਮੁੱਲ ਨਾ ਦਾ ਪਚਵੰਜਾ ਨਾ ਸੱਠ, ਇਹ ਆਪਾਂ ਅੜਤਾਲੀ ਹਜ਼ਾਰ ਦੀ ਵਸ਼ੀ ਦੇ ਦਈਏ ਵੀ, ਅੜਤਾਲੀ ਦੋ ਘੱਟ ਪੰਜਾਹ ਦੀ।
ਹਾਂ ਅੜਤਾਲੀ ਦੀ।
ਭਾਅ ਤੁਹਾਨੂੰ ਪਤਾ ਭਾਅ ਨਹੀਂ ਆਪਾਂ ਗਲਤ ਕਰਦੇ। ਮੁੱਲ ਆਪਾਂ ਜੇ ਮਾਲ ਜਿਸ ਤਰ੍ਹਾਂ ਦਾ ਮਾਲ ਮੁੱਲ ਆਪਾਂ ਉਸ ਤਰ੍ਹਾਂ ਦਾ ਹੀ ਕਰਾਂਗੇ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਬਾਕੀ ਮੇਰਾ ਭਰਾ ਸੱਜੇ ਖੱਬਿਓਂ ਟਰਾਈ ਮਾਰ ਕੇ ਬੇਸ਼ੱਕ ਫੇਰ ਤੁਸੀਂ ਗੱਲਬਾਤ ਕਰ ਲਿਓ, ਠੀਕ ਆ ਜੀ। ਰੇਟ ਜਾਇਜ਼ ਹੀ ਹੁੰਦੇ ਆ, ਪਹਿਲਾਂ ਵੀ ਵਹਿੜਾਂ ਵੱਡੀਆਂ ਵੀ ਪਾਈਆਂ, ਛੋਟੀਆਂ ਵੀ ਪੈਂਦੀਆਂ ਨੇ, ਜਾਇਜ਼ ਰੇਟ ਹੀ ਹੁੰਦੀ ਆ, ਠੀਕ ਹੈ ਜੀ, ਐਵਰੀ ਟਾਈਮ। ਸੋ ਅੜਤਾਲੀ ਹਜ਼ਾਰ ਦੀ ਇਹ ਤੁਹਾਨੂੰ ਗੱਬਣ ਮਿਲ ਜੂਗੀ ਤਿਆਰੀ ਵਾਲੀ, ਠੀਕ ਆ ਜੀ। ਸੋ ਪਸੰਦ ਆਊਗੀ, ਮੂੰਹ ਮੱਥੇ ਦੀ ਚੰਗੀ ਆ, ਕੱਦ ਛੋਟਾ ਮੰਨ ਕੇ ਨਾ ਮੇਰਾ ਭਰਾ ਸੌਦਾ ਕਰੇ। ਵੈਸੇ ਥੋੜੇ ਜਿਹੇ ਲਿੱਸੇਪਣ ਦੇ ਵਿੱਚ ਜ਼ਰੂਰ ਹੈਗੀ ਆ, ਠੀਕ ਆ ਜੀ, ਉਸ ਅਕੋਰਡਿੰਗ ਤੁਸੀਂ, ਕਿਉਂਕਿ ਵੱਡੀ ਆ, ਕੱਦ ਕਾਠੀ ਸੋਹਣੀ ਆ, ਭਰ ਭਰ ਗਈ ਕਰਮਾਂ ਵਾਲੀ, ਠੀਕ ਆ ਜੀ। ਸੇਵਾ ਚੰਗੀ ਕਿਸੇ ਭਰਾ ਨੇ ਕਰ ਗਈ ਤੇ ਉਹ ਦੂਣੀ ਚ ਆਪਣੀ ਆ, ਠੀਕ ਆ।
ਰਾਜਵੀਰ ਬਰੀਡ ਹੈ ਨਾ, ਬਰੀਡ ਬਹੁਤੀ ਰਾਜੀ ਵੀ ਨਹੀਂ ਹੁੰਦੀ, ਤੁਹਾਨੂੰ ਪਤਾ ਹੀ, ਹਰ ਇੱਕ ਭੈਣ ਭਰਾ ਨੂੰ ਪਤਾ ਵੀ ਜਾਤ ਨਸਲ ਜਿਹੜੀ ਬਹੁਤੀ ਰਾਜੀ ਨਹੀਂ ਹੁੰਦੀ।
ਹਾਂ ਹਾਂ ਆਹ ਦੇਖੋ ਜੀ, ਬਾਕੀ ਆਹ ਕਰਮਾਂ ਵਾਲੀ ਜਿਹੜਾ ਧੀਰਾਪਣ ਹੈ ਨਾ, ਇਹ ਲਹਿਦਾ ਲੱਗਾ ਕਰਮਾਂ ਵਾਲੀ ਨੂੰ, ਠੀਕ ਆ ਜੀ।
ਆਹ ਵੇਖੋ ਭਾਵੇਂ ਇਸ ਤਰ੍ਹਾਂ, ਬਾਕੀ ਸਾਰੀਆਂ ਵੱਛੀਆਂ ਠੰਡੀਆਂ, ਇਹ ਨਹੀਂ ਇੱਕ ਪੰਜੇ ਵੱਛੀਆਂ, ਪੰਜਾਂ ਦੇ ਥੱਲੇ ਭਾਵੇਂ ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ।
ਹਾਂ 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 ਬਿਲਕੁਲ ਬਿਲਕੁਲ, ਵਾਧੇ ਦਾ ਕੰਮ ਆ ਜੀ, ਵੇਖੋ ਪੈਸੇ ਲਾਉਣੇ।
ਕੁਦਰਤੀ ਕੁਦਰਤੀ ਤੌਰ ਤੇ ਮੰਨ ਲਓ ਕਿਸੇ ਵੇਲੇ ਡੰਗਰ ਆਪਾਂ ਨੂੰ ਕੋਹੋ ਜਿਹਾ ਮਿਲ ਜੇ, ਚਲੋ ਜਿਹੜਾ ਕਿਸੇ ਵੇਲੇ ਡੰਗਰ ਨਹੀਂ ਹੱਥ ਤੇ ਲੋਕ ਲਾਉਂਦੇ ਉਹ ਕਰ ਜਾਂਦਾ ਵਾ।
ਹਾਂ ਹਾਂਜੀ ਹਾਂਜੀ।
ਬਾਕੀ ਵੱਛੀਆਂ ਸਾਰੀਆਂ ਹੀ ਠੰਡੀਆਂ ਵਾ।
ਲਓ ਵੀ ਠੀਕ ਆ ਜੀ।
ਹਾਂਜੀ,
ਸੋ ਸੀਲ ਸਾਊ ਆ ਵਹਿੜਾ, ਹੱਥ ਉੱਤੇ ਲਾ ਕੇ ਫੇਰ ਕੇ ਵਿਖਾਉਣ ਦਾ ਇਹੋ ਮਕਸਦ ਹੁੰਦਾ ਆਪਣਾ, ਠੀਕ ਆ। ਇੱਧਰ ਇੱਕ ਹੋਰ ਤੋਹਫਾ ਤੁਹਾਨੂੰ ਵਿਖਾ ਦਿੰਦੇ ਆ, ਇਹ ਵੀ ਗੱਭਣ ਆ ਵਹਿੜ, ਠੀਕ ਆ ਜੀ।
ਇਹ ਵੀ ਪੂਰੇ ਵਜਨ ਵਟੇ ਵਾਲੀ ਹੈ ਜੀ।
ਤੇ ਇਹ ਵੀ ਕੱਦ ਬੁੱਤ ਵਾਲੀ ਆ, ਵੱਡੀ ਆ। ਬਾਕੀ ਢਾਂਚਾ ਢੂੰਚਾ ਤੁਸੀਂ ਇੱਧਰ ਵੇਖੋ, ਬਾਹਰ ਦਾ ਬਾਹਰ ਕੱਢ ਕੇ ਦਿਖਾਉਣੇ ਆ ਤੁਹਾਨੂੰ।
ਇਹਦੇ ਥੱਲੇ ਤੁਹਾਨੂੰ ਹੱਥ ਤੇ ਵੀ ਠੰਡੀ ਸੀਲ ਵੱਛੀ
ਹਾਂ, ਸੋ ਵਜਨ ਵੱਟਾ ਪੂਰਾ, ਵੇਟ ਵੂਟ ਪੂਰਾ, ਠੀਕ ਆ ਜੀ। ਇਹਦਾ ਸ਼ੇਰੇ ਸੂਆ ਕਿੰਨਾ ਫਿਰ ਬੈਠਦਾ?
ਪੂਰੀ ਵੱਡੀ ਹੈ। ਰਾਵੀਰ ਹੁਣ ਗੱਲ ਕਾਏ ਆ ਵੀ ਭਾਵੇਂ ਭੈਣ ਭਰਾ ਕੋ ਤੀਜਾ, ਪਰ ਆਪਾਂ ਨੂੰ ਮਗਰੋਂ ਦੂਜਾ ਕਰਕੇ ਦਿੱਤੀ ਜੀ।
ਠੀਕ ਆ ਜੀ। ਬਾਕੀ ਚਲੋ ਆਪਦੀ ਸਮਝ ਆ ਕਰੇ ਆਪਾਂ।
ਆਹ ਜਿਹੜਾ ਤੀਜਾ ਕਰਕੇ ਵੀ ਲੈ ਲੈ, ਪਤਾ ਕੀ ਕਿਸੇ ਵੇਲੇ ਘਰ ਵਾਲਾ ਵੀ ਇੱਕ ਅੱਧੇ ਸੂਏ ਦਾ ਕਰ ਸਕਦਾ
ਹਾਂ ਲਓ ਵੀ ਠੀਕ ਹੈ ਜੀ। ਕੋਈ ਇੱਕ ਅੱਧੇ ਸੂਬੇ ਨਾਲ ਆਪਾਂ ਪਹਿਲਾਂ ਵੀ ਬੜਾ ਜ਼ਿਕਰ ਕਰਦੇ ਆ ਵੀ ਜੇ ਦੂਜਾ ਤੇ ਤੀਜਾ ਮੰਨ ਕੇ ਲੈ ਲਓ, ਕੋਈ ਦੂਜੇ ਤੀਜੇ ਕੋਈ ਪਸ਼ੂ ਐਨੀਮਲ ਜਿਹੜਾ ਬੁੱਢਾ ਨਹੀਂ ਹੋ ਜਾਂਦਾ, ਕੋਈ ਗੱਲਬਾਤ ਆ ਵੀ ਹਾਈਟ ਕੱਦ ਦੀ ਪੂਰੀ ਆ ਕਰਮਾਂ ਵਾਲੀ।
ਆ। ਬਾਕੀ ਕੱਦ ਕਾਠ ਬਹੁਤ ਚੰਗਾ ਵਾ,
ਹਾਂ, ਕੱਦ ਕਾਠ ਪੂਰਾ ਵੱਡੀ ਆ, ਢਾਂਚੇ ਢੂੰਚੇ ਦੀ ਬਣਤਰ ਤੁਸੀਂ ਚੈੱਕ ਕਰੋ, ਠੀਕ ਆ।
ਥੱਲੋਂ ਥਣ ਥਣ ਬੜਾ ਚੰਗਾ, ਠੰਡੀ ਬੜੀ ਰਾਜਵੀਰ।
ਹਾਂ, ਸੋ ਵਜਨ ਵੇਟ ਹੀ ਬਹੁਤ ਜ਼ਿਆਦਾ ਬੈਠਦਾ ਤੇ ਥਣ ਵੀ ਪੂਰਾ ਕਰਮਾਂ ਵਾਲੀ ਨੂੰ ਮੁੱਠੀ ਮੁੱਠੀ ਲੱਗਾ, ਠੀਕ ਆ ਜੀ।
ਬਸ ਪੁੱਤ ਬਸ ਬਸ ਬਸ।
ਸੋ ਢਿੱਲ ਲੇਵੇ ਦੇ ਵਿੱਚ ਕਾਫੀ ਆ, ਲਾਇਆ ਬਣਾਇਆ ਤੁਸੀਂ ਆ ਵੇਖ ਲਓ, ਠੀਕ ਆ ਜੀ।
ਲੋ ਭਾਵੇਂ
ਅਜੇ ਸਟਾਰਟ ਹੀ ਹੋਈ ਆ ਕਰਮਾਂ ਵਾਲੀ, ਬਾਕੀ ਬਣੂਗੇ ਜੇ ਕਾਫੀ, ਲੜਾ ਲੁੜਾ ਬਹੁਤ ਨੇ।
ਵਿਹੜੇ ਦੇ ਵਿੱਚ ਭਾਵੇਂ ਖਿਲਾਰ ਕੇ ਤੇ ਉੱਤੇ ਰੱਸਾ ਸੁੱਟ ਦਿਓ ਜੇ ਆਪ ਤਾਂ ਪਰਿਓ।
ਆਹ ਦੇਖੋ, ਆਹ ਵੇਖੋ ਜੀ, ਆਹ ਵੇਖੋ, ਹੈਂ ਪੁੱਛ ਪੁੱਛ ਕੇ ਜਿਹੜੀ ਖੜਦੀ ਆ ਕਰਮਾਂ ਵਾਲੀ, ਆਹ ਵੇਖੋ, ਠੀਕ ਆ ਜੀ।
ਲੋ
ਮੁੱਠੀ ਮੁੱਠੀ ਥਾਣਾ,
ਤਾਂ ਮੈਂ ਪਹਿਲਾਂ ਪਾਈ ਆ, ਸੀਲ ਸਾਊ ਸਾਰੀਆਂ ਵੱਛੀਆਂ ਬੜੀਆਂ
ਸੋ ਸੋਹਣੀ ਸਪੇਸ ਵੰਡ ਆ, ਬਾਕੀ ਡਿਜ਼ਾਈਨ ਡਿਜ਼ੂਨ ਚੰਗਾ ਲੇਵੇ ਦਾ, ਠੀਕ ਆ ਜੀ। ਤੇ ਭਰਪੂਰ ਕੇ ਲੇਵਾ ਚੰਗਾ ਤਿਆਰ ਕਰੂਗੇ ਜੇ ਹਫਤਾ ਘੱਟੋ ਘੱਟ ਮੇਰਾ ਭਰਾ ਮੰਨ ਕੇ ਵੀਰ ਕੋਈ ਸੌਦਾ ਕਰ ਲੇ, ਕਿਉਂਕਿ ਹਾਂ
ਲੈ ਨਾ ਰਾਜਵੀਰ, ਫਿਰ ਸੁਹਾਨੇ ਦੀ ਆ, ਦੁੱਧ ਦਊਗੀ, ਦੁੱਧ ਚੰਗਾ ਭਰੂਗੀ, ਦੁੱਧ ਪੰਦਰਾਂ ਸੋਲਾਂ ਕਿਲੋ ਤੋਂ ਨਹੀਂ ਵਰਦੀ ਵੱਛੀ।
ਠੀਕ ਹੈ ਵੀਰੇ,
ਇਹ ਵੀ ਗਰਮੀ ਦਾ ਤੋਹਫਾ, ਇਹ ਵੀ ਦੋਗਲੇ ਪੱਖ ਆ,
ਬਿਲਕੁਲ ਬਿਲਕੁਲ ਜੀ। ਕ੍ਰੋਸ ਹੀ ਆ ਸਾਰੀਆਂ ਵੈੜ ਅੱਜ, ਠੀਕ ਆ ਜੀ।
ਕ੍ਰੋਸ ਹੀ ਆ ਵੀ ਮਿਲ ਕੇ ਗਾੜੀ ਜਿਹੜਾ ਗਰਮੀ ਚੱਲਣਾ ਕੰਮ
ਸੋ ਪਹਿਲਾਂ ਹੀ ਆਪਾਂ ਜ਼ਿਕਰ ਕੀਤਾ ਵੀ ਕ੍ਰੋਸ ਹੀ ਅੱਜ ਐਨੀਮਲ ਆ ਸਾਰੇ। ਸੋ ਗਰਮੀ ਦੇ ਤੋਹਫੇ ਆ ਗਏ ਅੱਜ, ਠੀਕ ਆ ਜੀ। ਤੇ ਇਹ ਵੈੜ ਗੱਬਣ ਕਰਮਾਂ ਵਾਲੀ ਵੀ ਪੰਜਾਂ ਛੇਆਂ ਸੱਤਾਂ ਦਿਨਾਂ ਤੱਕ ਆਈ ਖਲੋਤੀ ਆ, ਠੀਕ ਆ ਜੀ, ਪੰਜਾਂ ਸੱਤਾਂ ਛੇਆਂ ਦਿਨਾਂ ਤੱਕ। ਤੇ ਚੰਗੇ ਲੇਵੇ ਦੀ ਆ, ਚੰਗੀ ਹਵਾਨੇ ਚੱਡੇ ਦੀ ਬਣਤਰ, ਸਾਫ ਸੁਥਰੇ ਲੇਵੇ ਆ, ਠੀਕ ਆ ਜੀ।
ਚੁੱਪ ਤੋਂ ਪਰੇ ਨੂੰ। ਬਾਕੀ ਚੋਣ ਚਾਣ ਬਹੁਤ ਚੰਗੀ, ਤਿੱਪਣ ਬਹੁਤ ਚੰਗੀ ਆ। ਜੇ ਤਿੱਪਣ ਚੰਗੀ ਤੇ ਚੋਣ ਤਾਂ ਆਪੇ ਚੰਗੀ ਹੋਣੀ ਹੋਣੀ।
ਹੂੰ ਹੂੰ ਆਪੇ ਨਿਕਲੂ ਚੰਗੀ, ਬਿਲਕੁਲ ਠੀਕ ਹੈ। ਅੱਛਾ ਸ਼ੇਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਰਾਜਵੀਰ ਦੇ ਦਈਏ ਪਚਵੰਜਾ ਹਜ਼ਾਰ ਦੀ? ਨਹੀਂ, ਆਪਾਂ ਹੋ ਆਪਾਂ ਆਪਾਂ ਹੋਰ ਜਾਇਜ਼ ਕਰਕੇ ਦੇਣੀ ਤੇ ਬਵੰਜਾ ਹਜ਼ਾਰ ਦੀ ਹਾਂ ਨਾ ਕਰਨੀ ਆਪਾਂ।
ਪਚਵੰਜਾ ਕੋਈ ਗਲਤ ਨਹੀਂ, ਪਰ ਆਪਾਂ ਦੇਣੀ ਨਹੀਂਗੀ ਆ। ਦੇ ਦੇ ਦੋ, ਦੇ ਬਵੰਜਾ ਦੀ ਆ ਵੀ ਲੈ ਦੇ ਬਵੰਜਾ, ਠੀਕ ਆ ਜੀ।
ਆਹ ਮੁੱਲ ਪਚਵੰਜਾ ਤੇ ਬਵੰਜਾ ਦੀ ਵੱਛੀ ਦਵਾਂਗੇ, ਪੂਰੇ ਕੱਦ ਕਾਠ ਵਾਲੀ, ਪੂਰੇ ਵਜਨ ਵਾਲੀ। ਹਾਂਜੀ,
ਲਓ ਵੀ ਠੀਕ ਆ ਜੀ, ਹੈ ਪਚਵੰਜਾ ਜਿਹੜੀ ਡਿਮਾਂਡ, ਠੀਕ ਆ ਜੀ, ਲੈ ਤੇ ਜਿਹੜੀ ਬਵੰਜਾ ਹਜ਼ਾਰ ਆ। ਸੋ ਬਾਹਰ ਤੁਸੀਂ ਚੈੱਕ ਕਰ ਲਓ ਵਜਨ ਵੇਟ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਵਜਨ ਵੇਟ ਪੂਰਾ, ਕੋਈ ਲੱਸੀ ਫਿੱਕੀ ਨੀ ਗੀ, ਠੀਕ ਆ ਜੀ।
ਆਪਣੀ
ਤੇ ਕੋਈ ਕਾਰੀ ਜੀ ਨਹੀਂ, ਫੁੱਲ ਕਰਮ ਵਾਲੀ ਡਬਲ ਆ। ਆਹ ਵੇਖੋ,
ਕੋਸ਼ਿਸ਼ ਹੁੰਦੀ ਆਪਣੀ ਆਪ ਮੁੱਲ ਜਾਇਜ਼ ਤੋਂ ਜਾਇਜ਼ ਕਰੀਏ, ਪਰ ਭੈਣ ਭਰਾ ਫਿਰ ਵੀ ਮੁੜ ਕੇ ਨਾ ਵਿੱਚੋਂ ਦਹਿ ਪੈਂਦੇ ਆ, ਵਾਧਾ ਘਾਟਾ ਕਰਨ ਦੇ ਬਾਹਲੇ ਨਾ ਕਰਿਆ ਕਰੋ, ਕੋ ਆਪਾਂ ਮੁੱਲ ਪਹਿਲਾਂ ਹੀ ਜਾਇਜ਼ ਰੱਖ ਕੇ ਪਾਈਦਾ ਹਨਾ।
ਆ ਨਹੀਂ, ਹੂੰ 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 ਬਿਲਕੁਲ ਜੀ।
ਬਾਕੀ ਤੁਸੀਂ ਵੀ ਰੋਜ਼ ਦੇ ਕੰਮ ਕਰਨ ਵਾਲੇ, ਤੁਹਾਨੂੰ ਵੀ ਪਤਾ ਹੀ ਆ ਵੀ ਆਪਾਂ ਮੁੱਲ ਮੁੱਲ ਸਾਰੇ ਜਾਇਜ਼ ਹੀ ਰੱਖੇ, ਆਪਾਂ ਕੋਈ ਨਜਾਇਜ਼ ਮੁੱਲ ਨਹੀਂ ਕੀਤਾ।
ਉਹਨੇ ਜਾਇਜ਼ ਹੀ ਆ ਜੀ, ਜਾਇਜ਼ ਆ। ਹਾਂ, ਜਿਹੋ ਜਿਹੇ ਢਾਂਚੇ ਆ ਵਹਿੜਾਂ ਦੇ, ਜਿਹੋ ਜਿਹੇ ਚਲੋ ਨਸਲ ਜਾਤਾਂ ਬਰੀਡਾਂ ਨੇ, ਚਲੋ ਉਸ ਹਿਸਾਬ ਨਾਲ ਜਾਇਜ਼ ਰੇਟ ਆ ਬਿਲਕੁਲ।
ਹਾਂਜੀ,
ਸੋ ਪਹਿਲੀਆਂ ਦੇ ਵਿੱਚ ਮੇਰੇ ਭਰਾ ਸੌਦਾ ਕਰ ਲੈਣਗੇ, ਠੀਕ ਆ ਜੀ। ਬਹੁਤ ਸੋਹਣੀ ਲੇਵੇ ਦੀ ਤੇ ਬਵੰਜਾ ਹਜ਼ਾਰ ਦੀ ਮਿਲ ਜਾਣੀ ਅੱਜ ਤੁਹਾਨੂੰ, ਠੀਕ ਆ। ਸੋ ਆਵਾਂ ਧਾਵਾਂ ਤੇ ਆਉਂਦੀ ਜਾਂਦੀ ਆ ਕਰਮਾਂ ਵਾਲੀ, ਕੋਈ ਪੰਜਾਂ ਛੇ ਸੱਤਾਂ ਦਿਨਾਂ ਦੇ ਵਿੱਚ ਰੌਣਕ ਲਾ ਦੂਗੀ ਥੱਲਿਓਂ, ਠੀਕ ਆ ਪੂਰੀ। ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਤੋਕੜ ਗੱਬਣ ਆਪਾਂ ਦਿਖਾਉਣੇ ਆ, ਠੀਕ ਆ ਜੀ।
ਵੱਡਾ ਜਹਾਜ਼ ਆ ਗਿਆ ਜੀ, ਵੇਖੋ।
ਵੱਡਾ ਜਹਾਜ਼ ਆ ਗਿਆ, ਠੀਕ ਆ ਜੀ। ਰਸ਼ੀਅਨ ਟੈਂਕ ਮੰਨ ਲਓ ਭਾਵੇਂ, ਠੀਕ ਆ।
ਵੇਖੋ ਕਿੱਡੀ ਵੱਛੀ ਆ।
ਫੁੱਲ ਵਜਨ weight ਦੇ ਵਿੱਚ ਆ, ਭਾਰੀ ਆ ਸਰੀਰਕ ਬਣਤਰ ਦੀ ਤੇ ਕ੍ਰੋਸ ਅੰਗ ਦੇ ਵਿੱਚ ਇਹ ਵੈੜ ਤੁਹਾਨੂੰ ਦਿਖਾਉਣ ਲੱਗੇ ਆਪਾਂ, ਠੀਕ ਆ ਜੀ।
ਰਾਜਵੀਰ, ਜਿਹੜਾ ਕੋਈ ਭੈਣ ਭਰਾ ਸਾਂਭ ਲੂਗਾ, ਦੁੱਧ ਬਾਈ ਤੇਈ ਕਿਲੋ ਭਰਦੀ ਜੀ।
ਆ ਇਹ
ਹਾਂ, ਬਾਕੀ ਉਹ ਤਾਂ ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਵੈੜ ਨੇ ਦੱਸ ਦੇਣਾ।
ਹੂੰ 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 ਲਓ ਵੀ, ਠੀਕ ਆ ਜੀ।
ਹੁਣ ਇਹ ਸਾਢੇ ਤਿੰਨਾਂ ਤੋਂ ਲੈ ਕੇ ਚੌਹਾਂ ਦੀ ਗੱਭਣ ਜੀ।
ਸਾਢੇ ਤਿੰਨਾਂ ਤੋਂ ਚੌਂ ਦੀ ਗੱਭਣ ਤੇ।
ਆ ਘਰ ਵਾਲਾ ਦਾ ਵੀ ਮਿਲ ਕੇ ਮੇਰੀ ਚੌਹਾਂ ਤੋਂ ਪਲੱਸ ਆ ਤੇ ਡਾਕਟਰ ਤੋਂ ਚੈੱਕ ਕਰਾਈ ਆ ਤੇ ਉਹ ਸਾਢੇ ਤਿੰਨਾਂ ਮਹੀਨਿਆਂ ਦੀ ਚੌਹਾਂ ਦੀ ਆਂਦਾ।
ਅੱਛਾ ਸ਼ੇਰੇ, ਦੁੱਧ ਇਹਦੇ ਥੱਲੇ ਹੁਣ ਕਿੰਨਾ?
ਦੁੱਧ ਰਾਜਵੀਰ ਉੱਥੋਂ ਤੇ ਸੱਤ ਕਿਲੋ ਚੋਇਆ ਤੇ ਨੇ ਜੀ ਜੂ ਜੀ ਨੇ ਲਾਇਆ, ਆਪਾਂ ਤੇ ਪੰਜ ਕਿਲੋ ਆਪਣੀ ਗਿਣਤੀ ਚ ਆਇਆ ਜੀ ਹੁਣ।
ਪੰਜ ਕਿਲੋ।
ਹਾਂ, ਉਹ ਤਰ੍ਹਾਂ ਉੱਥੋਂ ਤੇ ਸੱਤ ਅੱਠ ਦੀ ਗਿਣਤੀ ਚ ਆਈ ਆ, ਤੇ ਖਾਦਾ ਨਹੀਂ ਕੋ, ਤੁਹਾਨੂੰ ਪਤਾ ਵੀ ਤੈਅ ਮਾਰੀ ਪਈ ਆ ਬੱਚੀ ਨੇ।
ਹਾਂ, ਲਓ ਵੀ, ਬੁੱਤ ਬੱਤ ਤੁਸੀਂ ਚੈੱਕ ਕਰੋ, ਹਾਈਟ ਦੀ ਬਹੁਤ ਉੱਚੀ ਆ, ਵੱਡੀ ਹਾਈਟ ਦੀ ਆ, ਠੀਕ ਆ ਜੀ। ਅਗਾਂਹ ਫਿਰ ਤੀਜੇ ਸੂਬੇ ਲਈ ਗੱਭਣ ਵੀਰੇ।
ਹਾਂਜੀ, ਤੇ ਜਸ ਹੋਊਗੀ ਹੁਣ।
ਲਓ ਵੀ, ਗਾਂਹ ਤੀਜੇ ਸੂਬੇ ਲਈ ਗੱਭਣ। ਦੁੱਧ ਬੇਸ਼ੱਕ ਦੋਸਤੋ ਸੱਤ ਕਿਲੋ ਤੇ ਆਈ ਸੀਗੀ, ਫਿਲਹਾਲ ਹੁਣ ਜਿਹੜਾ ਜਿਹੜਾ ਚੁਆਈ ਕਰਕੇ ਆਪ ਵੇਖਿਆ ਦੇਖਿਆ ਗਿਆ ਉਹ ਪੰਜ ਕਿਲੋ ਆ, ਠੀਕ ਆ ਜੀ।
ਬਾਕੀ ਠੰਡੀ ਸੀਲ ਬੜੀ ਆ।
ਹਾਂ
ਇਹਦੇ ਹਿਸਾਬ ਨਾਲ ਵੱਛੀ ਪਾਲਣ ਨਾਲ ਵੀ ਚੰਗੀ ਰਾਜਵੀਰ, ਵੇਖੋ ਥਣ ਵੇਖੋ ਕਿਸ ਤਰ੍ਹਾਂ ਦਾ ਲੱਗਾ।
ਹਾਂ,
ਆਮ ਸੱਜਣਾ ਜਿੰਨਾ ਲੇਵਾ ਧੋਣੇ ਇਸ ਤਰ੍ਹਾਂ ਹੀ ਲਈ ਫਿਰਦੀ ਆ ਤੇ ਤੋਕੜ।
ਲਓ ਵੀ, ਮਾਰੋ ਨਿਗਾਹ ਇੱਕ ਵਾਰੀ। ਹਾਂ, ਸੋ ਦੋਹਰਾ ਥਣ ਲੱਗਾ ਕਰਮਾਂ ਵਾਲੀ ਨੂੰ, ਬਾਕੀ ਰੰਗ ਬਲੈਕ ਆ, ਕੱਦ ਢਾਂਚੇ ਦੀ ਵੱਡੀ ਆ, ਠੀਕ ਆ ਜੀ। ਸੋ ਅੱਗੇ ਤੀਜੇ ਸੂਬੇ ਲਈ ਗੱਭਣ ਆ। ਤੇ ਹੁਣ ਸ਼ੇਰੇ ਕੋਈ ਫੇਰ ਰਿਪੀਟ ਕਰਿਓ, ਸਾਢੇ ਕੁ ਤਿੰਨਾਂ ਮਹੀਨੇ ਦੀ ਚੌਂ ਦੀ।
ਸਾਢੇ ਤਿੰਨਾਂ ਤੋਂ ਲੈ ਕੇ ਚੌਂ ਤੱਕ ਆ ਚੈੱਕ ਪਾਸ ਆ।
ਠੀਕ ਹੈ ਜੀ। ਹਾਂ
ਜੇ ਤੇ ਕਿਸੇ ਆਪਣੀ ਗਰੰਟੀ ਤੇ ਖੜਨੀ ਹੋਈ ਤੇ ਕੋਈ ਨਹੀਂ, ਗਰੰਟੀ ਦੇ ਦਾਂਗੇ।
ਹਾਂ,
ਜੇ ਕਿਸੇ ਚੈੱਕ ਕਰਾਉਣੀ ਹੋਈ ਤਾਂ ਉਹ ਆਪਣੀ ਤਸੱਲੀ ਕਰ ਸਕਦਾ।
ਇਹ ਆਪਣੀ ਤਸੱਲੀ ਵੀ ਕਰ ਸਕਦਾ, ਚਲੋ ਹੱਕ ਬਣਦਾ ਕਿਸੇ ਭਰਾ ਦਾ, ਚਲੋ ਪੈਸੇ ਭਾਵੇਂ ਦੋਸਤੋ ਭਾਵੇਂ ਥੋੜੇ ਬਹੁਤੇ ਜਿੰਨੇ ਵੀ ਲੱਗਣੇ ਆ।
ਜਾਨਵਰ ਵੇਖੋ ਕਿਸ ਤਰ੍ਹਾਂ ਦਾ ਵਾ, ਤੋਕੜ ਗੱਭਣਾ।
ਹਾਂ
ਇਹ ਦਿਹਾੜੇ ਤੋਂ ਟੱਪੂਗੀ ਕਰਮਾਂ ਵਾਲੀ।
ਹਾਂ, ਦੁੱਧ ਫਿਰ ਕਿੰਨਾ ਸੱਜਰ ਬਾਈ ਕਿਲੋ ਚ ਆ ਗਈ ਆ?
ਸੱਜਰ ਜੀ ਨਾਰਮਲ ਬਿਲਕੁਲ ਸੇਵਾ ਤੇ, ਬਿਲਕੁਲ ਨਾਰਮਲ ਸੇਵਾ ਤੇ ਬਾਈ ਕਿਲੋ, ਤੇ ਜੇ ਉਦਾਂ ਕੋਈ ਚੋਣ ਵਾਲਾ ਹੋਵੇ ਤਾਂ ਫਿਰ ਤੀਹ ਕਿਲੋ ਦੁੱਧ ਨੂੰ ਕੀ ਆਂਦਾ।
ਅੱਛਾ, ਹਾਂ ਹਾਂ,
ਜੇ ਮੰਨ ਲਓ ਜਿਸ ਤਰ੍ਹਾਂ ਹੁਣ ਤੋਂ ਵੱਛੀ ਸਾਂਭਣ ਦਿਆ ਪਏ ਬੰਦਾ ਤੇ ਤੀਹ ਕਿਲੋ ਦੁੱਧ ਇਹਨੂੰ ਕੀ ਆਂਦਾ ਐਡੇ ਜਾਨਵਰ ਨੂੰ।
ਹੂੰ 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 ਹੂੰ,
ਲੜਾਂ ਲੁੜਾਂ ਵੇਖੋ ਨਾ, ਹਵਾਨੇ ਦੀਆਂ, ਥਣ ਵੇਖੋ ਕਿਸ ਤਰ੍ਹਾਂ ਦਾ ਲੱਗਾ।
ਬਿਲਕੁਲ ਬਿਲਕੁਲ। ਲਓ ਵੀ, ਝੋਲਾ ਝਾਲਾ ਥੱਲੇ ਚੰਗਾ, ਠੀਕ ਆ ਜੀ। ਤੇ ਮੰਨਣ ਦੇ ਵਿੱਚ ਵੀ ਗੱਲ ਚਲੋ, ਕਿਉਂਕਿ ਐਡੀ ਵੱਡੀ ਵੈੜ ਆ ਤੇ ਵੀਹ ਬਾਈ ਜਾਂ ਵੀਹ ਤੋਂ ਪਲੱਸ ਬਾਈ ਲੀਟਰ ਇਹਨੂੰ ਆਂਦਾ ਕੁਛ ਨਹੀਂਗਾ ਤੇ ਸੱਜਰ ਵੈੜ ਨੂੰ, ਠੀਕ ਆ ਜੀ।
ਕੁਛ ਵੀ ਨਹੀਂ ਆਂਦਾ ਜੀ ਇਹਨੂੰ ਦੁੱਧ ਨੂੰ।
ਹੁਣ ਇਸ ਵਕਤ ਕੋਈ ਪੰਜ ਕਿਲੋ ਹੈਗਾ। ਕਈ ਵਾਰ ਚਲੋ ਨਾਰਮਲੀ ਕਈ ਵਾਰ ਭਰਾਵਾਂ ਨੇ ਵੈਸੇ ਵੀ ਕਮੈਂਟ ਕਰ ਦੇਣਾ ਹੁੰਦਾ ਵੀ ਤਕਰੀਬਨ ਕੋਈ ਸਾਢੇ ਤਿੰਨ ਚੌਂ ਮਹੀਨੇ ਦੀ ਗੱਭਣ ਆ ਤੇ ਐਡੀ ਛੇਤੀ ਦੁੱਧ, ਕਈ ਵਾਰ ਪਸ਼ੂ ਥੋੜਾ ਜਿਹਾ ਲੇਟ ਬਣਦੇ ਸੌਰਦੇ ਆ, ਠੀਕ ਆ ਜੀ। ਕਈ ਵਾਰ ਪਸ਼ੂ ਵੈਸੇ ਪੰਜ ਚਾਰ ਮਹੀਨਿਆਂ ਬਾਅਦ ਬਣਿਆ ਸੌਰਿਆ ਹੋਵੇ ਤੇ ਉਹ ਵੀ ਵਿੱਚ ਕਾਊਂਟ ਹੋਣਾ ਤੇ ਕਈ ਵਾਰ
ਆ ਟਾਈਮ ਤੋਂ ਵੀ ਲੰਘ ਰਿਹਾ ਜਾਣਾ। ਬਾਕੀ ਰਾਜਵੀਰ ਇਹ ਤੇ ਆ ਵੀ ਜਿਹਨੇ ਵੱਛੀ ਪੰਜੀ ਤੀਹ ਹਜ਼ਾਰ ਦੀ ਤਾਂ ਵੱਛੀ ਮਿਲਦਾ ਹੀ ਅਨਸਰ, ਤੇ ਉਦੋਂ ਇਹ ਆ ਵੀ ਕੋਈ ਦੋ ਤਿੰਨ ਮਹੀਨੇ ਮਿਲ ਗਈ ਕਰਮਾਂ ਵਾਲੀ ਤੇ ਗਾੜੀ ਫੇਰ ਇੱਕ ਕਮੇਟੀ ਨੂੰ ਵਧਣੀ ਆ।
ਆ। ਬਿਲਕੁਲ ਬਿਲਕੁਲ, ਹਾਂ, ਵਧਣੀ ਆ ਜੀ, ਵਧਣੀ ਆ।
ਇਹ ਤਾਂ ਤੁਹਾਡੇ ਸਭ ਆਪਣੇ ਸਾਰਿਆਂ ਦੇ ਸਾਹਮਣੇ ਹੀ।
ਆ ਰੁੱਤ ਗਾਂ ਕਿਹੜੀ ਤੇ ਸੂਣਾ ਨੇ ਕਰਮ ਵਾਲੀ ਨੇ, ਠੀਕ ਆ ਜੀ।
ਵੇਖੋ ਲਓ, ਇਧਰ ਵੇਖੋ ਲੜਾਂ,
ਸੂਆ ਸਵਾ ਉਦੋਂ ਘਟ ਜਾਂਦਾ ਤੇ ਰੁੱਤ ਵੀ ਇਹਨੇ ਪੂਰੀ ਤੇਜ਼ੀ 'ਚ ਸੂਣਾ ਗਾਂ ਜਾ ਕੇ ਕਰਮ ਵਾਲੀ ਨੇ, ਠੀਕ ਆ।
ਇਧਰ ਵੇਖੋ।
ਬਹੁਤ ਸੋਹਣੀ ਲੜਾ ਲੁੜਾ ਬਹੁਤ ਨੇ, ਢਿੱਲ ਬਹੁਤ ਜ਼ਿਆਦੀ ਆ।
ਪਰ
ਸੋ ਚੰਗੀ ਵੈੜ ਦੋਸਤੋ ਅੱਗੇ ਜਦੋਂ ਤਿਆਰੀ ਤੇ ਆਈ ਤੇ ਚੰਗਾ ਦੁੱਧ ਵੀ ਅੱਗੇ ਪ੍ਰੋਡਿਊਸ ਕਰੂਗੀ, ਬਹੁਤ ਵਧੀਆ।
ਚਲੋ ਵਪਾਰੀ ਸਾਰੇ ਹੀ ਨਾ ਝੂਠ ਸੱਚ ਮਾਰਦੇ, ਚਲੋ ਆਪਾਂ ਇਹ ਨਹੀਂ ਆਂਦੇ, ਆਪਾਂ ਮਾੜਾ ਨਹੀਂ ਕਹਿਣਾ, ਆਪਾਂ ਹੀ ਸਭ ਨਾਲੋਂ ਮਾੜੇ ਆ, ਬਾਕੀ ਸਾਰੇ ਹੀ ਚੰਗੇ।
ਹਾਂ
ਇਸ ਰਾਜਵੀਰ ਸਿਰਫ ਅਗਲੇ ਨੇ ਲੋਡ ਕਰਕੇ ਵੱਛੀ ਦੇਤੀ, ਨਹੀਂ ਤਾਂ ਇਹੋ ਜਿਹੀ ਕਹੋ ਕਿਹੜਾ ਜਾਨਵਰ ਦਿੰਦਾ ਵਾ ਤਿੰਨਾਂ ਸਾਢੇ ਤਿੰਨਾਂ ਮਹੀਨੇ ਦਾ ਗੱਭਣ, ਕੋਈ ਵੀ ਨਹੀਂ ਦਿੰਦਾ ਚੌਹਾਂ ਪਲੀ ਪਲੀਤੀ ਆ ਤੇ ਹਾਂ, ਬਿਲਕੁਲ ਜਾਇਜ਼ ਜੀ,
ਹਾਂ, ਬਿਲਕੁਲ ਬਿਲਕੁਲ। ਪਲੀ ਪਲੀਤੀ ਆ, ਬੜੀ ਰਾਜੀ ਆ, ਵਜਨ ਬੜਾ। ਇਹ ਸ਼ੇਰੇ ਆਪਾਂ ਹੁਣ ਕਿੰਨੇ ਦੀ ਦੇ ਰਹੇ ਆ ਤੋਕੜ ਗੱਬਣ ਜਿਹੜਾ? ਹਾਂ, ਨਾਲ ਹੀ ਗੱਲ
ਇਹ ਅਠੱਤੀ ਹਜ਼ਾਰ ਦੀ। ਹੋਰ ਦੱਸੋ, ਅਠੱਤੀ ਦੀ ਤੇ ਸੱਤਰ ਦੀ ਆਪ ਲਵਾਂਗੇ ਮੁੜ ਕੇ ਸੂਵੇ ਜਦੋਂ ਮਰਜੀ।
ਅਠੱਤੀ ਹਜ਼ਾਰ ਦੇ। ਹਾਂ
ਕਹਿਣ ਤੋਂ ਭਾਵ ਗਰਮੀ ਸੂਵੇ ਸਰਦੀ ਸੂਵੇ, ਸੱਤਰ ਹਜ਼ਾਰ ਦੀ ਆਪਣੀ, ਸੱਤ ਸੱਤਰ ਸੱਤਰ ਹਜ਼ਾਰ ਦੀ ਤਾਂ ਆਪਣੀ ਆ।
ਹਾਂ, ਹੈਗਾ ਮੁੱਲ ਹੈਗਾ, ਸੱਜਰ ਦਾ ਹੈਗਾ ਵੀਰ। ਆ ਦੂਣ ਤਾਂ ਪਾਉਂਦੀ ਆ ਕਰਮ ਵਾਲੀ। ਹਾਂ
ਬਾਕੀ ਰਾਜਵੀਰ ਇਹੋ ਜਿਹੀ ਵੱਛੀ ਦੀ ਕੋਈ ਮੁੜ ਕੇ ਲੱਖ ਦੀ ਵੀ ਨਹੀਂ ਦਿੰਦਾ, ਕਿਉਂ ਇਹ ਤੇ ਮਈਆਂ ਨਾਲ ਬਰਾਬਰ ਕਰਨੀ।
ਹਾਂ, ਲਓ ਵੀ ਠੀਕ ਆ ਜੀ।
ਵੇਖੋ
ਸੋ ਅੱਜ ਤੋਕੜ ਗੱਬਣ ਜਿਹੜਾ ਨਗ ਦੋ ਸੌ ਅਠੱਤੀ ਹਜ਼ਾਰ ਦਾ ਮਿਲਦਾ ਪਿਆ ਤੁਹਾਨੂੰ। ਇਹ ਫੁੱਲ ਵੱਡੀ ਆ, ਪੰਜ ਕਿਲੋ ਦੁੱਧ ਤੇ ਅੱਗੇ ਸਾਢੇ ਤਿੰਨ ਤੋਂ ਚੌਂ ਮਹੀਨੇ ਦੀ ਗੱਭਣ। ਇੱਧਰ ਲਾ ਕੇ ਵਿਖਾਈਏ ਤੁਹਾਨੂੰ।
ਸਾਹਮਣ ਦਾ ਵੀ ਮਜ਼ਾ ਆਊਗਾ ਇਹਨੂੰ।
ਆਹ ਕਰੋ ਚੈੱਕ, ਆਹ ਦੇਖੋ ਜੀ। ਸੋ ਚਾਰੇ ਥਣ ਵੰਡਾ ਵਿਰਲਾ ਵੇਖੋ, ਠੀਕ ਆ ਜੀ। ਜਿਵੇਂ ਪਸ਼ੂ ਚੱਡਾ ਲੇਵਾ ਭਰੂਗਾ ਕਰਮ ਵਾਲਾ, ਠੀਕ ਆ ਜੀ, ਆਉਣ ਵਾਲੇ ਸਮੇਂ ਦੇ ਵਿੱਚ ਤੇ ਨਖੇੜ ਜਿਹੜਾ ਹੋਰ ਵੀ ਸ਼ੋਅ ਕਰੂਗੀ ਜ਼ਿਆਦਾ, ਠੀਕ ਆ।
ਇੱਧਰ ਵੇਖੋ,
ਆਹ ਵੇਖੋ,
ਆਮ ਗਾਵਾਂ ਤੇ ਚੱਡੇ ਜਦੋਂ ਤੈਨੂੰ ਇੱਕ ਥਾਣੀ ਲੱਗਾ ਵਾ।
ਆਹ ਲੱਗਾ ਜੀ ਥਣ ਬੜਾ ਸਵਾਦੀ ਆ,
ਆ ਵੇਖੋ, ਦੁੱਧ ਇਹਨੇ ਦੇਣਾ ਕਰਮਾਂ ਵਾਲੀ ਨੇ,
ਬਹੁਤ ਵਧੀਆ, ਠੀਕ ਆ।
ਇਹ ਦੱਸਣ ਦੀ ਲੋੜ ਨਹੀਂ, ਜਿਹੜੇ ਭੈਣ ਭਰਾ ਸਾਰ ਵਾਲੇ ਉਹਨੂੰ ਪਤਾ ਵੀ ਇਹਨੇ ਇਹਨੇ ਵੀਹ ਤੋਂ ਪਲੱਸ ਪੱਚੀ ਤੀਹ ਕਿਲੋ ਦੁੱਧ ਦੀ ਮਾਲਕ ਹੈਗੀ ਹੈਗੀ ਹੈ।
ਹੂੰ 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 ਲਓ ਵੀ,
ਤੇ ਨਜ਼ਾਰਾ ਵੀ ਇਸੇ ਦਾ ਹੀ ਆਉਣਾ ਤੋਕੜ ਗੱਭਣ ਲੈਣ ਦਾ, ਜਿਹਨੇ ਦਿਹਾੜਿਓਂ ਵਧਣਾ ਵਾ।
ਬਸ ਬਸ ਬਸ, ਧਿਆਨ ਵਧਣਾ ਬਿਲਕੁਲ। ਲਓ ਵੀ ਇਹ ਗੱਲਬਾਤ ਆ, ਠੀਕ ਆ ਜੀ। ਬਾਕੀ ਇਹ ਡਿਟੇਲ ਸੀ ਅੱਜ ਇਹਨਾਂ ਨਗਾਂ ਦੀ, ਇਹਨਾਂ ਪਸ਼ੂਆਂ ਦੀ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।